ਜੇ ਤਾਂ ਲੀਡਰ ਮੰਨਣਾ ਮੈਨੂੰ, ਮੈਂ ਗੱਲ ਕਰੂੰਗਾ ਸੈਂਟਰ ਨਾਲ। ਅੱਜ ਜਿੰਨੇ ਤੁਹਾਡੇ ਹਰੀਆਂ ਪੱਗਾਂ ਵਾਲੇ ਸਭ ਕੱਢ ਕੇ ਬਾਹਰ ਮਾਰੋ। ਅੱਜ ਕੱਢ ਦੇਣ, ਮੈਂ ਉਹਨਾਂ ਦੇ ਨਾਲ ਤੁਰਦਾ ਤੇ ਮੈਂ ਫੈਸਲਾ ਨਾ ਕਰਕੇ ਆਵਾਂ ਤਾਂ ਮੇਰਾ ਸਿਰ ਵੱਢ ਦੇਣ ਪੰਜਾਬ ਵਾਲੇ। ਇਹ।
ਜੇ ਉਹ ਕਰਵਾਉਣਗੇ ਤਾਂ ਅਸੀਂ ਗਾਂਹ ਨੂੰ ਧਰਨੇ ਲਾ ਕੇ ਕੀ ਕਰਨੇ ਆ?
ਹੂੰ
ਅਸੀਂ ਤਾਂ ਜਿਹੜਾ ਸਾਡਾ ਮਸਲਾ ਆਏਗਾ, ਅਸੀਂ ਯੋਗਰਾਜ ਜੀ ਨਾਲ ਗੱਲ ਕਰਿਆ ਕਰਾਂਗੇ ਵੀ ਆਓ ਜੀ, ਆਹ ਤੁਹਾਡਾ ਮਸਲਾ ਹੈਗਾ। ਸਾਨੂੰ ਤਾਂ ਸਾਡੇ ਸਮਝ ਲਓ ਸਾਡੀ ਸਟੇਟ 'ਚ ਦੇਸ਼ ਦਾ ਪ੍ਰਧਾਨ ਮੰਤਰੀ ਮਿਲ ਗਿਆ। ਬੜੀ ਖੁਸ਼ੀ ਦੀ ਗੱਲ ਹੈ ਕਿ ਪੰਜਾਬ 'ਚੋਂ ਹੀ ਇੱਕ ਮਤਲਬ ਲੰਬਾ ਸਮਾਂ ਜਿਹੜਾ ਸਿਨੇਮੇ ਦੇ ਵਿੱਚ ਉਹਨਾਂ ਸਕਰੀਨਾਂ ਦੇ ਉੱਤੇ ਛਾਇਆ ਰਿਹਾ ਹੈ ਸਾਡਾ ਇੱਕ ਐਕਟਰ, ਅਗਰ ਉਹ ਐਡੀ ਵੱਡੀ ਜ਼ਿੰਮੇਵਾਰੀ ਚੱਕਦਾ ਤਾਂ ਬਹੁਤ ਚੰਗੀ ਗੱਲ ਹੈ। ਤਾਕਤ ਰੱਖਦੇ ਹੋ, ਕਰਵਾ ਸਕਦੇ ਹੋ, ਫਿਰ ਤਾਂ ਤੁਹਾਨੂੰ ਕਰਵਾ ਦੇਣਾ ਚਾਹੀਦਾ ਹੈ।
ਹੂੰ ਹੂੰ ਹੂੰ
ਐਮ ਐਸ ਪੀ ਦਾ ਤਾਂ ਰੇੜਕਾ ਦੋ ਸਾਲ ਹੋ ਗਏ ਪਏ ਨੂੰ, ਔਰ ਜਦੋਂ ਦੀ ਸਰਕਾਰ ਸਾਡੇ ਨੂੰ ਸਾਡੇ ਨਾਲ ਮੰਨੀ ਹੋਈ ਹੈ ਕਿ ਐਮ ਐਸ ਪੀ ਦੀ ਗਰੰਟੀ ਦਾ ਕਾਨੂੰਨ ਦੇਵਾਂਗੇ, ਉਦੋਂ ਦੇ ਤਾਂ ਭਾਈ ਹਜੇ ਅੰਦਰ ਹਰੀਆਂ ਪੱਗਾਂ ਵਾਲੇ ਤਾਂ ਸੜਕਾਂ ਤੇ ਨਹੀਂ ਆਏ ਸੀ।
ਹੂੰ ਹੂੰ ਇੱਕ ਮਾਮਲਾ ਸਾਹਮਣੇ ਆ ਰਿਹਾ ਕਿ ਸ਼ੁਭਕਰਨ ਦਾ ਜਿਹੜਾ ਅੰਗੀਠਾ ਹੋਇਆ, ਉਸ ਤੋਂ ਲੱਕੜਾਂ ਦੇ ਪੈਸੇ ਜਾਂ ਜਿਹੜੇ ਭੋਗ ਦੇ ਪੈਸੇ ਜਾਂ ਹੋਰ ਕੁਝ ਤੁਹਾਡੀ ਜਥੇਬੰਦੀ ਮੰਗਦੀ ਹੋਈ ਇੱਕ ਆਡੀਓ ਵਾਇਰਲ ਹੋ ਜਾਂਦੀ ਹੈ। ਕਿਸਾਨੀ ਅੰਦੋਲਨ ਚੱਲ ਰਿਹਾ ਤੇ ਕਿਸਾਨੀ ਅੰਦੋਲਨ ਦੇ ਵਿੱਚ ਜਿੱਥੇ ਸੈਂਟਰ ਨਾਲ ਭਿੜਨ ਦੀਆਂ ਗੱਲਾਂ ਕਿਸਾਨਾਂ ਦੇ ਵੱਲੋਂ ਕੀਤੀਆਂ ਜਾ ਰਹੀਆਂ ਨੇ, ਕਿਤੇ ਨਾ ਕਿਤੇ ਪੰਜਾਬ ਦੇ ਅਜਿਹੇ ਮਸਲੇ ਜਿਹੜੇ ਆਪਸ ਦੇ ਵਿੱਚ ਉਲਝਦੇ ਹੋਏ ਨਜ਼ਰ ਆ ਰਹੇ ਨੇ, ਇੱਕ ਦੂਜੇ ਤੇ ਦੂਸ਼ਣਬਾਜ਼ੀ। ਮੈਂ ਸ਼ਬਦ ਤਾਂ ਵਰਤ ਰਿਹਾ ਕਿਉਂਕਿ ਬਹੁਤ ਸਾਰਾ ਮੀਡੀਆ ਦੇ ਵਿੱਚ ਇਦਾਂ ਦੇ ਚੱਲ ਰਿਹਾ। ਸ਼ੁਭਕਰਨ ਦੀ ਮੌਤ ਹੁੰਦੀ ਆ, ਉਸ ਤੋਂ ਬਾਅਦ ਉੱਥੇ ਉਹਦੇ ਭੋਗ ਤੋਂ ਬਾਅਦ ਜਿੱਦਾਂ ਦੇ ਵਿਵਾਦ ਉੱਠੇ ਆ, ਉਸ ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਾਡੇ ਨਾਲ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਮੌਜੂਦ ਨੇ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਠੀਕ ਹੋ ਜੀ?
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸਿਹਤਾਂ ਠੀਕ ਹੈ?
ਹੂੰ ਠੀਕ ਹੈ, ਚੜ੍ਹਦੀ ਕਲਾ, ਵਾਹਿਗੁਰੂ ਦੀ ਕਿਰਪਾ।
ਇੱਕ ਮਾਮਲਾ ਸਾਹਮਣੇ ਆ ਰਿਹਾ ਕਿ ਸ਼ੁਭਕਰਨ ਦਾ ਜਿਹੜਾ ਅੰਗੀਠਾ ਹੋਇਆ, ਉਸ ਤੋਂ ਲੱਕੜਾਂ ਦੇ ਪੈਸੇ ਜਾਂ ਜਿਹੜੇ ਭੋਗ ਦੇ ਪੈਸੇ ਜਾਂ ਹੋਰ ਕੁਝ ਤੁਹਾਡੀ ਜਥੇਬੰਦੀ ਮੰਗਦੀ ਹੋਈ ਇੱਕ ਆਡੀਓ ਵਾਇਰਲ ਹੋ ਜਾਂਦੀ ਹੈ।
ਦੇਖੋ ਜਗਮੀਤ, ਜਿਹੜੀ ਇਹ ਕੱਲ੍ਹ ਦੀ ਗੱਲ ਇਹ ਚਰਚਾ ਚੱਲ ਰਹੀ ਹੈ, ਮੈਂ ਕੱਲ੍ਹ ਦੀ ਸੁਣ ਰਿਹਾ ਗੱਲ।
ਜੀ।
ਮੈਨੂੰ ਜੋ ਲੱਗਿਆ, ਮੈਂ ਜਦੋਂ ਮੇਰੇ ਕੋਲੇ ਕੱਲ੍ਹ ਇਹ ਗੱਲ ਆਈ, ਮੈਂ ਉਸੇ ਵੇਲੇ ਇੱਥੇ ਆ ਕੇ ਮੋਰਚੇ 'ਚ ਇੱਥੇ ਖਨੌਰੀ ਬਾਰਡਰ 'ਤੇ ਸਾਡੇ ਆਗੂਆਂ ਨੂੰ ਬੁਲਾ ਕੇ ਅਤੇ ਆਗੂਆਂ ਦੀਆਂ ਡਿਊਟੀਆਂ ਲਾ ਕੇ ਮੈਂ ਟੀਮ ਬਣਾ ਕੇ ਗਿਆ ਵੀ ਉਹਦੀ ਟੀਮ ਜਾ ਕੇ ਪੜਤਾਲ ਕਰੋ ਕੀ ਆ ਗੱਲ ਇਹ, ਕਿਉਂਕਿ ਮੈਨੂੰ ਉਹਦੇ 'ਚ ਕੁਛ ਗੱਲਾਂ ਨਾ ਮਤਲਬ ਸ਼ੰਕੇ ਭਰੀਆਂ ਲੱਗ ਰਹੀਆਂ ਨੇ।
ਹੂੰ ਹੂੰ
ਪਹਿਲੀ ਗੱਲ ਤਾਂ ਇਹ ਲੈ ਵੀ ਜਦੋਂ ਕੋਈ ਬੰਦਾ ਅਨਾਉਂਸਮੈਂਟ ਕਰਦਾ ਹੈ ਕਿਸੇ ਤਰ੍ਹਾਂ, ਜੋ ਮੈਨੂੰ ਪ੍ਰੈਸ ਨੇ ਸੁਣਾਈ ਹੈ ਪੱਤਰਕਾਰਾਂ ਨੇ, ਉਹ ਇਸ ਤਰ੍ਹਾਂ ਦੀ ਇਸ ਤਰ੍ਹਾਂ ਦੀ ਅਨਾਉਂਸਮੈਂਟ ਹੈ ਕਿ ਕਿਸੇ ਨੇ ਅਨਾਉਂਸਮੈਂਟ ਕਰਤੀ ਤੇ ਇਹ ਤਾਂ ਹੈ ਨਹੀਂ ਵੀ A to Z ਸਾਰੀ ਕੋਈ ਨਾਲ ਦੀ ਨਾਲ ਰਿਕਾਰਡਿੰਗ ਕਰ ਰਿਹਾ ਹੋਵੇ। ਇਹਦੇ ਤੋਂ ਇੱਕ ਮਤਲਬ ਗਿਣੀ ਮਿਥੀ ਸਾਜ਼ਿਸ਼ ਨਜ਼ਰ ਆ ਰਹੀ ਸੀ ਇੱਕ ਮੈਨੂੰ ਗੱਲ।
ਹੂੰ
ਦੂਜੀ ਜਿਹੜੀ ਗੱਲ ਉਹਦੇ ਚੋਂ ਇੱਕ ਇਹ ਗੱਲ ਨਿਕਲ ਕੇ ਆਈ ਜੋ ਮੇਰੇ ਸਮਝ ਚ ਆਈ ਹੈ ਕਿ ਜਿਹੜੀ ਅਸੀਂ ਕਮੇਟੀ ਭੇਜੀ ਉੱਥੇ ਪੜਤਾਲ ਕਰਨ ਦੇ ਲਈ, ਉਹਦੇ ਵਿੱਚੋਂ ਕੁਝ ਗੱਲਾਂ ਇਹੋ ਜਿਹੀਆਂ ਨਿਕਲੀਆਂ ਤੇ ਰਾਤ ਮੇਰੇ ਧਿਆਨ 'ਚ ਨਹੀਂ ਕਿਹੜੇ ਚੈਨਲ ਨੇ ਮੈਨੂੰ ਫੋਨੋਂ ਤੇ ਲਿਆ ਸੀਗਾ, ਤੇ ਉੱਥੋਂ ਕੋਈ ਵੀਰ ਹੈ ਮਤਲਬ ਰਣਜੀਤ ਸਿੰਘ, ਉਹ ਵੀ ਫੋਨੋਂ ਤੇ ਜੁੜਿਆ ਹੋਇਆ ਸੀਗਾ
ਜੀ।
ਔਰ ਉਸ ਬੰਦੇ ਨੇ ਬੜਾ ਕਲੀਅਰ ਕੱਟ ਰਾਤ ਇਹ ਕਿਹਾ ਕਿ ਮੈਂ ਕਾਕੇ ਕੋਟੜੇ ਨੂੰ ਫੋਨ ਕੀਤਾ ਤੇ ਕਾਕਾ ਆਇਆ ਨਹੀਂ ਸਾਡੇ ਕੋਲੇ ਗੱਲ ਸੁਣਨ ਲਈ।
ਜਦੋਂ ਇਹ ਰੌਲਾ ਪੈਂਦਾ,
ਜਦੋਂ ਇਹ ਰੌਲਾ ਕਿਤੇ ਇਹਨਾਂ ਦਾ ਪੈਂਦਾ ਹੈ, ਜਦੋਂ ਸਾਡੇ ਕੋਲੋਂ ਸਪਸ਼ਟੀਕਰਨ ਮੰਗਿਆ ਜਾ ਰਿਹਾ ਪ੍ਰੈਸ ਤੇ, ਮੈਂ ਉਦੋਂ ਹੀ ਮੈਨੂੰ ਇਹ ਪਤਾ ਸੀਗਾ, ਕਿਉਂਕਿ ਦੇਖੋ ਸਾਡਾ ਆਗੂਆਂ ਦਾ ਨਾ ਸੁਭਾਅ ਦਾ ਪਤਾ ਹੁੰਦਾ ਹੈ।
ਹੂੰ
ਹਜੇ ਜੇ ਕਿਸੇ ਮੁੰਡੇ ਤੋਂ ਕੋਈ ਉਨੀ ਕੀ ਮਾੜੀ ਮੋਟੀ ਕੋਈ ਹੋਰ ਕਿਸੇ ਕਿਸਮ ਦੀ ਗਲਤੀ ਹੋ ਜਾਏ, ਮੈਂ ਤਾਂ ਮੇਰੇ ਤਾਂ ਸੁਭਾਅ ਇਹ ਹੁੰਦਾ ਵੀ ਯਾਰ ਚੱਲ ਜਵਾਕ ਹੈ, ਨਿਆਣਾ ਹੈ, ਗਲਤੀ ਹੋ ਗਈ ਹੋਊਗੀ। ਲੇਕਿਨ ਸਾਡੇ ਕਾਕੇ ਦਾ ਸੁਭਾਅ ਇਹ ਨੀਗਾ, ਉਹ ਉਹਦੀ ਉਹਨੂੰ ਉਹਨੂੰ ਜੇ ਗਲਤੀ ਨਜ਼ਰ ਆ ਜੇ ਨਾ, ਉਹ ਫਿਰ ਭਾਵੇਂ ਮਤਲਬ ਉਹਦਾ ਸਕਾ ਵੀ ਕਿਉਂ ਨਾ ਹੋਵੇ, ਉਹ ਕਾਰਵਾਈ ਕਰਨ ਲੱਗਾ ਮਿੰਟ ਲਾਉਂਦਾ ਵੀ ਇਹਨੂੰ ਬਾਹਰ ਕੱਢਣਾ।
ਜੀ।
ਤਾਂ ਮੈਨੂੰ ਨਹੀਂ ਲੱਗਦਾ ਸੀਗਾ ਵੀ ਕਾਕਾ ਉੱਥੇ ਨਾ ਜਾਊਗਾ ਜੇ ਕੋਈ ਗੱਲ ਕਾਕੇ ਕੋਲੇ ਆਉਂਦੀ ਤਾਂ। ਹੁਣ ਜਿਹੜੀ ਪੜਤਾਲੀਆ ਕਮੇਟੀ ਹੈ ਸਾਡੀ, ਕਮੇਟੀ ਦੇ ਜਿੰਨੀਆਂ ਕਿ ਮੇਰੇ ਕੋਲੇ ਗੱਲਾਂ ਆਈਆਂ, ਹਜੇ ਤਾਂ ਮੈਂ ਮਤਲਬ ਉਹਨਾਂ ਲੀਡਰਾਂ ਨੂੰ ਮਿਲਣਾ ਹੈ ਜਿਨ੍ਹਾਂ ਦੀ ਮੈਂ ਡਿਊਟੀ ਲਾ ਕੇ ਭੇਜੀ ਹੈ। ਉਹਨਾਂ ਦੇ ਜਿਹੜੇ ਸਹਿਯੋਗੀ ਮੁੰਡੇ ਸੀਗੇ ਨਾਲ, ਉਹਨਾਂ ਤੋਂ ਜਿਹੜੀ ਗੱਲ ਨਿਕਲ ਕੇ ਬਾਹਰ ਆਉਂਦੀ ਹੈ, ਉਹਦੇ ਚੋਂ ਇਹ ਪਤਾ ਲੱਗਦਾ ਵੀ ਉਹ ਬੰਦਾ ਉੱਥੇ ਮੁੱਕਰ ਗਿਆ। ਉਹ ਬੰਦਾ ਇਹ ਕਹਿੰਦਾ ਵੀ ਨਹੀਂ, ਮੇਰੀ ਕਾਕੇ ਨਾਲ ਤਾਂ ਗੱਲ ਨਹੀਂ ਹੋਈ, ਮੈਂ ਤਾਂ ਮੈਂ ਤਾਂ ਉਹ ਕਿਸੇ ਹੋਰ ਤੀਜਾ ਬੰਦਾ ਲਿਆਂਦਾ, ਸਾਡੀ ਗੱਲ ਤਾਂ ਬਾਜੇ ਨਾਲ ਹੋਈ ਸੀਗੀ, ਨਾ ਡੱਲੇਵਾਲ ਨਾਲ ਹੋਈ ਨਾ ਕਾਕੇ ਨਾਲ ਹੋਈ।
ਹੂੰ
ਤਾਂ ਉਹ ਪ੍ਰੈਸ ਦੇ ਉੱਤੇ ਉਹ ਬੰਦਾ ਕਾਕੇ ਦਾ ਨਾਮ ਮਤਲਬ ਜ਼ੋਰ ਦੇ ਕੇ ਲੈ ਰਿਹਾ ਹੈ, ਤੇ ਇਹਦਾ ਮਤਲਬ ਉਹ ਕਿਸੇ ਨਾ ਕਿਸੇ ਤਰੀਕੇ ਦੀ ਨਾ ਉਹਦੇ ਵਿੱਚ ਪਲੈਨਿੰਗ ਨਜ਼ਰ ਆ ਰਹੀ ਸੀ ਸਾਨੂੰ।
ਹੂੰ
ਉਹ ਉਹਨਾਂ ਗੱਲਾਂ ਤੋਂ ਲੱਗਦਾ ਹੈ ਕਿ ਉਹ ਇੱਕ ਕਿਸੇ ਇੱਕ ਵਿਉਂਤਬੰਦੀ ਨਾਲ, ਕਿਉਂਕਿ ਉੱਥੇ ਅਸੀਂ ਇੱਕ ਵੱਡੀ ਲੜਾਈ ਲੜੀ ਹੈ ਉਸੇ ਪਿੰਡ 'ਚ।
ਫੈਕਟਰੀ ਵਾਲਾ ਮਾਮਲਾ।
ਹਾਂ, ਉਹ ਜਿਹੜੀ ਫੈਕਟਰੀ ਸੀਗੀ, ਇਹ ਪਿੰਡ ਪਹਿਲਾਂ ਉਗਰਾਹਾਂ ਸਾਹਿਬ ਦੀ ਜਥੇਬੰਦੀ ਨਾਲ ਸੀ।
ਹੂੰ
ਉਗਰਾਹਾਂ ਸਾਹਿਬ ਦਾ ਜਦੋਂ ਸਾਡਾ ਦਿੱਲੀ ਅੰਦੋਲਨ ਚੱਲਦਾ ਸੀਗਾ, ਉਹਨਾਂ ਨੇ ਕਿਸ ਕਾਰਨ ਕਿਉਂ ਮਤਲਬ ਪਿੱਛੇ ਹਟੇ, ਉਹ ਤੋਂ ਬਾਅਦ ਪਿੰਡ ਨੇ ਸਾਡੇ ਕੋਲੋਂ ਮਤਲਬ ਮਦਦ ਮੰਗੀ ਤੇ ਸਾਡੀ ਜ਼ਿਲ੍ਹਾ ਟੀਮ ਨੇ ਜਾ ਕੇ ਉਹਨਾਂ ਨੂੰ ਸਪੋਰਟ ਦਿੱਤੀ, ਮਦਦ ਦਿੱਤੀ। ਉੱਥੇ ਧਰਨਾ ਚੱਲਿਆ, ਮੇਰੇ ਖਿਆਲ ਧਰਨਾ ਉਹ ਚੱਲਿਆ ਘੱਟੋ ਘੱਟ ਛੇ ਮਹੀਨੇ। ਫਿਰ ਉਹਦਾ ਫੈਸਲਾ ਹੁੰਦਾ ਤੇ ਉਹ ਫੈਕਟਰੀ ਇੱਥੋਂ ਚੱਕ ਕੇ ਵੀ ਮੇਰਾ ਖਿਆਲ ਹੈ ਹਰਿਆਣੇ ਦੇ ਵਿੱਚੋਂ ਚਲੀ ਗਈ, ਲੈ ਗਿਆ ਉਹ। ਹੁਣ ਉਹ ਜਿਹੜੀ ਗੱਲ ਆਈ ਹੈ ਕਿ ਉਹ ਬੰਦਾ ਜਿਹੜਾ, ਉਸ ਬੰਦੇ ਦਾ ਪਿੰਡ ਦੇ ਵਿੱਚ ਸਾਡੀ ਜਥੇਬੰਦੀ ਦੇ ਨਾਲ ਬਹੁਤ ਵੱਡੀ ਮਤਲਬ ਟਸਲ ਤੇ ਕਸ਼ਮਕਸ਼ ਚੱਲ ਰਹੀ ਹੈ। ਇਹਦੇ ਤੋਂ ਮੈਨੂੰ ਐਂ ਲੱਗਦਾ ਹੈ ਕਿ ਇਹੋ ਜਿਹੇ ਬੰਦਿਆਂ ਦੀ ਜਾਂ ਕਈ ਜਥੇਬੰਦੀਆਂ ਵੱਲੋਂ ਵੀ ਤੁਸੀਂ ਸੁਣ ਰਹੇ ਹੋ ਹੁਣ ਕਿ ਇਹੋ ਜਿਹਾ ਵਾਦ ਵਿਵਾਦ ਚੱਲਿਆ ਹੋਇਆ ਹੈ, ਤਾਂ ਮੈਨੂੰ ਇਹ ਲੱਗਦਾ ਕਿ ਉਹਦੇ ਵਿੱਚ ਇੱਕ ਸਾਜ਼ਿਸ਼ ਦੇ ਤਹਿਤ ਤਾਣਾ ਬਾਣਾ ਬੁਣਿਆ ਗਿਆ ਲੱਗਦਾ ਹੈ ਪਰ ਫਿਰ ਵੀ ਸਾਡੀ ਇੱਕ ਕਮੇਟੀ ਹੈ, ਕਮੇਟੀ ਪੜਤਾਲ ਕਰਨ ਵਾਸਤੇ ਅਸੀਂ ਛੱਡੀ ਹੋਈ ਹੈ, ਉਹਦੀ ਮੈਂ ਰਿਪੋਰਟ ਲੈਣੀ ਹੈ ਅਜੇ।
ਜੀ। ਹੂੰ
ਜੋ ਰਿਪੋਰਟ ਦੇ ਵਿੱਚ ਮੇਰੇ ਸਾਹਮਣੇ ਆਏਗਾ ਤਾਂ ਅਸੀਂ ਜੇ ਕੋਈ ਸਾਡਾ ਬੰਦਾ ਕੋਈ ਇਨਵੋਲਵ ਹੁੰਦਾ ਉਹਦੇ 'ਚ, ਸਾਨੂੰ ਕਲੀਅਰ ਹੋ ਜਾਂਦਾ ਵੀ ਇਨਵੋਲਵ ਹੈਗਾ ਇਹਨੇ, ਮਤਲਬ ਉਹਨਾਂ ਦੇ ਕੋਲੋਂ ਚੜਾਵੇ ਵਾਲੇ ਪੈਸਿਆਂ 'ਚੋਂ ਪੈਸੇ ਮੰਗੇ ਆ, ਤਾਂ ਬਿਲਕੁਲ ਸਾਡਾ ਉਹ ਜਥੇਬੰਦੀ ਦਾ ਮਤਲਬ ਨਹੀਂ ਹੈ।
ਹੂੰ
ਕਿਉਂ? ਦੇਖੋ, ਇੱਕ ਸਾਡਾ ਸ਼ਹੀਦ ਹੋਇਆ ਵਾ ਹੈ, ਕੌਮ ਦਾ ਸ਼ਹੀਦ ਹੈ, ਕਿ ਸਮੁੱਚੇ ਦੇਸ਼ ਦੀ ਕਿਸਾਨੀ ਦਾ ਸ਼ਹੀਦ ਆ ਉਹ।
ਹੂੰ
ਉਸ ਪਰਿਵਾਰ ਦੀ ਮਦਦ ਕਰਨਾ ਸਾਡਾ ਫਰਜ਼ ਬਣਦਾ ਹੈ, ਬਣਦਾ ਕਿ ਅਸੀਂ ਉਹ ਪਰਿਵਾਰ ਦੀ ਮਦਦ ਕਰੀਏ ਹੁਣ ਅਸੀਂ ਉਹ ਪਰਿਵਾਰ ਦੀ ਮਦਦ ਤਾਂ ਕਰ ਸਕਦੇ ਹਾਂ, ਤੇ ਉਸ ਪਰਿਵਾਰ ਨੂੰ ਜਾਂ ਉਸ ਪਿੰਡ ਤੋਂ ਜਾਂ ਉਹਨਾਂ ਪੈਸਿਆਂ ਚੋਂ ਕੋਈ ਇਹੋ ਜਿਹੀਆਂ ਗੱਲਾਂ ਕਰਨੀਆਂ ਤਾਂ ਮੈਨੂੰ ਲੱਗਦਾ ਸਾਡੀ ਜਥੇਬੰਦੀ ਦੇ ਤਾਂ ਹਿੱਸੇ ਹੀ ਨਹੀਂ ਆ ਸਕਦੀਆਂ।
ਜੀ। ਹੂੰ
ਉੱਥੇ ਜਿੰਨਾ ਖਰਚਾ ਹੋਇਆ, ਜੋ ਪ੍ਰਸ਼ਾਸਨ ਨੇ ਕਾਕਾ ਸਿੰਘ ਦੇ ਨਾਲ ਗੱਲਬਾਤ ਹੋਈ ਐਸ ਐਸ ਪੀ ਬਠਿੰਡਾ ਦੀ, ਉਹ ਇਹ ਸੀਗਾ ਵੀ ਜਦੋਂ ਅਸੀਂ ਉਹਨੂੰ ਆਪਦਾ ਸ਼ਹੀਦ ਮੰਨ ਲਿਆ ਤਾਂ ਉਹਦੇ ਜਿੰਨਾ ਵੀ ਭੋਗ ਤੇ ਖਰਚਾ ਆਉਣਾ ਉਹ ਪ੍ਰਸ਼ਾਸਨ ਸਰਕਾਰ ਕਰੂਗੀ
ਜੀ।
ਚਲੋ ਉਹ ਸਰਕਾਰ ਨੇ ਮੰਨ ਲਿਆ ਵੀ ਅਸੀਂ ਕਰਾਂਗੇ, ਸ਼ਹੀਦ ਇਕਰਾਰ ਦੇ ਦਿੱਤਾ ਤੇ ਖਰਚਾ ਮੰਨ ਲਿਆ। ਹੁਣ ਜਦੋਂ ਨਾ ਤਾਂ ਅਸੀਂ ਉਹਦੇ 'ਚ ਖਰਚਾ ਕੀਤਾ ਤੇ ਜੇ ਕੋਈ ਪਿੰਡ ਦੀ ਕਮੇਟੀ ਵੀ ਇਹ ਕਵੇ ਨਾ ਕਿ ਅਸੀਂ ਖਰਚਾ ਕੀਤਾ ਹੈ, ਮੈਨੂੰ ਲੱਗਦਾ ਉਹ ਵੀ ਗਲਤ ਕਹਿੰਦੇ ਹੋਣਗੇ। ਕਿਸੇ ਦਾ ਕੋਈ ਖਰਚਾ ਨਹੀਂ। ਹਾਂ, ਟੈਂਪਰੇਰੀ ਤੌਰ ਦੇ ਉੱਤੇ ਉਹ ਜਿਹੜੇ ਪੈਸੇ ਹੈ ਟੈਂਟਾਂ ਵਾਲਿਆਂ ਨੂੰ ਹੋਰ ਸਾਰਿਆਂ ਨੂੰ ਉਹ ਦੇਣਾ ਤਾਂ ਚਲੋ ਸਾਡਾ ਫਰਜ਼ ਬਣਦਾ ਸੀ ਜੀ ਦਿੱਤੇ। ਆਪੇ ਜਦੋਂ ਮਤਲਬ ਸਰਕਾਰ ਵੱਲੋਂ ਉਹ ਆਉਣਗੇ ਉਦੋਂ ਉਹ ਪੈਸੇ ਮਤਲਬ ਸਾਡੇ ਕੋਲੇ ਆ ਜਾਣਗੇ ਲੇਕਿਨ ਇਹ ਕੋਈ ਮਤਲਬ ਨਹੀਂ ਹੈ ਕਿ ਉਹਨਾਂ ਪੈਸਿਆਂ ਦੇ ਨਾਲ ਸਾਡੀ ਜਥੇਬੰਦੀ ਦਾ ਕੋਈ ਵਾਹ ਵਾਸਤਾ ਹੋਵੇ, ਕੋਈ ਲੈਣ ਦਾ ਜਾਂ ਕੋਈ ਮੰਗਣ ਦਾ ਮਤਲਬ ਹੋਵੇ।
ਜੀ।
ਨਾ ਅਸੀਂ ਮੰਗਦੇ ਹਾਂ, ਨਾ ਸਾਡਾ ਮੰਗਣ ਦਾ ਕੋਈ ਮਤਲਬ ਹੈ। ਉਹ ਪੈਸੇ ਤਾਂ ਯਾਰ ਗੁਰੂ ਘਰ ਨੂੰ ਮੱਥਾ ਟੇਕਿਆ, ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਮੱਥਾ ਟੇਕਿਆ ਹੋਇਆ। ਹਮੇਸ਼ਾ ਉਹ ਪਿੰਡ ਦੀ ਮਰਜ਼ੀ ਹੁੰਦੀ ਹੈ, ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜਾਂਦੇ ਨੇ ਉੱਥੇ ਹੀ ਉਹ ਪੈਸੇ ਚਲੇ ਜਾਂਦੇ ਨੇ। ਜਾਂ ਲੋਕਾਂ ਦੀ ਆਪਦੀ ਕੋਈਆਂ ਪਿੰਡਾਂ ਦੀਆਂ ਕਮੇਟੀਆਂ ਬਣੀਆਂ, ਕਮੇਟੀਆਂ ਨੇ ਕਿਹੜੇ ਢੰਗ ਨਾਲ ਕਰਨਾ ਉਹ ਕਮੇਟੀ ਦਾ ਕੰਮ ਹੈ। ਸਾਡਾ ਉਹਨਾਂ ਪੈਸਿਆਂ ਨਾਲ ਮਤਲਬ ਕੋਈ ਰਾਵਾ ਵਾਸਤਾ ਨਹੀਂ ਹੈ, ਕੋਈ ਤਾਲੁਕ ਨਹੀਂ ਹੈ। ਇਹ ਸਭ ਮਤਲਬ ਬੇਤੁਕੀਆਂ ਗੱਲਾਂ ਮੈਨੂੰ ਲੱਗਦਾ ਬਦਨਾਮ ਕਰਨ ਦੇ ਲਈ ਜ਼ੋਰ ਲੱਗਿਆ ਹੋਇਆ ਲੱਗਦਾ ਹੈ
ਜੀ। ਇੱਕ ਨਾ ਫਿਲਮੀ ਐਕਟਰ ਪੰਜਾਬੀ ਸਰਦਾਰ ਯੋਗਰਾਜ ਸਿੰਘ, ਉਹ ਕਹਿੰਦੇ ਨੇ ਕਿ ਹਰੀਆਂ ਪੱਗਾਂ ਵਾਲੇ ਪਾਸੇ ਹੋ ਜਾਣ, ਮੈਂ ਦਿੱਲੀ ਤੋਂ ਮਸਲਾ ਹੱਲ ਕਰਾ ਕੇ ਦੇ ਦੂੰਗਾ। ਇਹ ਹਰੀਆਂ ਪੱਗਾਂ ਵਾਲੇ ਤੁਹਾਨੂੰ ਦੱਸਦਾ ਸਾਰੇ ਆਗੂਆਂ ਨੂੰ, ਉਹ ਕਹਿੰਦਾ ਕਿ ਇਹ ਵਿੱਚ ਅੜੇ ਹੋਏ ਨੇ, ਇਹਦੇ ਨਾਲ ਹੀ ਮਸਲੇ ਹੱਲ ਨਹੀਂ ਹੋ ਰਹੇ।
ਚਲੋ ਮੈਂ ਕਹਿੰਦਾ ਵੀ ਧੰਨਵਾਦ, ਅਗਰ ਯੋਗਰਾਜ ਜੀ ਕਰਵਾ ਸਕਦੇ ਨੇ ਤਾਂ ਮੈਨੂੰ ਤਾਂ ਬੜੀ ਖੁਸ਼ੀ ਦੀ ਗੱਲ ਹੈ ਕਿ ਅਸੀਂ ਇੱਥੇ ਬੈਠਣਾ ਕਾਹਦੇ ਵਾਸਤੇ ਹੈ, ਅਸੀਂ ਤੇ ਪਾਸੇ ਹੀ ਪਾਸੇ ਆ ਭਾਈ।
ਹੂੰ ਹੂੰ
ਜੇ ਤੁਸੀਂ ਕਰਾ ਸਕਦੇ ਹੋ ਤਾਂ ਆਹ ਜਿਹੜੇ ਮੰਗਾਂ ਨੇ, ਐਮ ਐਸ ਪੀ ਦੀ ਗਰੰਟੀ ਦਾ ਕਾਨੂੰਨ ਲੈਣਾ ਹੈ ਕਿ ਦੇਸ਼ ਦਾ ਕਿਸਾਨ ਸੱਤ ਲੱਖ ਤੋਂ ਉੱਪਰ ਕਿਸਾਨ ਸੁਸਾਈਡ ਕਰ ਗਿਆ ਕਰਜ਼ੇ ਕਰਕੇ
ਹੂੰ ਜੀ।
ਉਹਨਾਂ ਦਾ ਕਿਸਾਨਾਂ ਦਾ ਆਪਾਂ ਕਰਜ਼ਾ ਮਾਫ ਕਰਾਈਏ। ਤੁਸੀਂ ਪੰਜਾਬ ਦੇ ਹੋ, ਬੜੀ ਖੁਸ਼ੀ ਦੀ ਗੱਲ ਹੈ ਕਿ ਪੰਜਾਬ ਚੋਂ ਹੀ ਇੱਕ ਮਤਲਬ ਲੰਬਾ ਸਮਾਂ ਜਿਹੜਾ ਸਿਨੇਮੇ ਦੇ ਵਿੱਚ ਉਹਨਾਂ ਸਕਰੀਨਾਂ ਦੇ ਉੱਤੇ ਛਾਇਆ ਰਿਹਾ ਹੈ ਸਾਡਾ ਇੱਕ ਐਕਟਰ, ਅਗਰ ਉਹ ਐਡੀ ਵੱਡੀ ਜ਼ਿੰਮੇਵਾਰੀ ਚੱਕਦਾ ਤਾਂ ਬਹੁਤ ਚੰਗੀ ਗੱਲ ਹੈ।
ਹੂੰ
ਅਸੀਂ ਬੜੇ ਮਤਲਬ ਖੁਸ਼ ਹਾਂ ਉਹਦੇ ਤੇ, ਉਹਨੂੰ ਅੱਗੇ ਲੱਗ ਕੇ ਮਤਲਬ ਕੰਮ ਕਰ ਲੈਣਾ ਚਾਹੀਦਾ।
ਕਿਉਂ ਨਹੀਂ ਤੁਸੀਂ ਉਧਰ ਮੀਟਿੰਗ ਕਰਨ ਦੀ ਬਜਾਏ ਯੋਗਰਾਜ ਨਾਲ ਮੀਟਿੰਗ ਕਰ ਲੈਂਦੇ, ਉਹਨੂੰ ਅੱਗੇ ਲਾ ਦਿੰਦੇ, ਜ਼ਿੰਮੇਵਾਰੀ ਸੌਂਪ ਦਿੰਦੇ?
ਨਹੀਂ, ਮੇਰੇ ਮੇਰੇ ਕੋਲੇ ਯੋਗਰਾਜ ਦੀ ਗੱਲ ਤੁਹਾਡੇ ਮਾਧਿਅਮ ਤੋਂ ਹੁਣ ਆਈ ਹੈ ਤੇ ਉਹਨਾਂ ਨੇ ਜੋ ਗੱਲ ਕੀਤੀ ਹੈ, ਤੋ ਮੈਂ ਤੁਹਾਡੇ ਮਾਧਿਅਮ ਤੋਂ ਜਿਵੇਂ ਦੀ ਗੱਲ ਆਈ ਹੈ ਮੈਂ ਉਸੇ ਤਰੀਕੇ ਦੇ ਨਾਲ ਮੈਂ ਮਤਲਬ ਉਹਨਾਂ ਨੂੰ ਕਹੂੰਗਾ ਕਿ ਭਾਈ ਜੇ ਤੁਸੀਂ ਮਤਲਬ ਕਰਵਾ ਸਕਦੇ ਹੋ ਤਾਂ ਮੈਨੂੰ ਸਾਨੂੰ ਬਹੁਤ ਖੁਸ਼ੀ ਹੋਏਗੀ, ਇਹਨਾਂ ਮਸਲਿਆਂ ਦਾ ਹੱਲ ਕਰਵਾਓ ਤੁਸੀਂ, ਚੰਗੀ ਗੱਲ ਹੈ।
ਹੂੰ ਹੂੰ ਹੂੰ
ਜੇ ਉਹ ਕਰਵਾਉਣਗੇ ਤਾਂ ਅਸੀਂ ਗਾਂਹ ਨੂੰ ਧਰਨੇ ਲਾ ਕੇ ਕੀ ਕਰਨੇ ਆ?
ਹੂੰ
ਅਸੀਂ ਤਾਂ ਜਿਹੜਾ ਸਾਡਾ ਮਸਲਾ ਆਏਗਾ ਅਸੀਂ ਯੋਗਰਾਜ ਜੀ ਨਾਲ ਗੱਲ ਕਰਿਆ ਕਰਾਂਗੇ ਵੀ ਆਓ ਜੀ ਆਹ ਤੁਹਾਡਾ ਮਸਲਾ ਹੈਗਾ। ਸਾਨੂੰ ਤਾਂ ਸਾਡੇ ਸਮਝ ਲਓ ਸਾਡੀ ਸਟੇਟ 'ਚ ਦੇਸ਼ ਦਾ ਪ੍ਰਧਾਨ ਮੰਤਰੀ ਮਿਲ ਗਿਆ, ਸਾਡੇ ਇੱਥੇ ਬੈਠਿਆਂ ਤੋਂ ਮਸਲੇ ਹੱਲ ਹੋਣਗੇ, ਫਿਰ ਅਸੀਂ ਦਿੱਲੀ ਵਾਲਿਆਂ ਨਾਲ ਲੜ ਕੇ ਕੀ ਕਰਨਾ?
ਹੂੰ ਹੂੰ ਹੂੰ
ਤੋ ਜੇ ਉਹਨਾਂ ਕੋਲੇ ਹੈਗੀ ਆ ਪਾਵਰ, ਹੈਗੀ ਆ ਤਾਕਤ, ਤਾਂ ਉਹਨਾਂ ਨੂੰ ਕਰਵਾ ਦੇਣਾ ਚਾਹੀਦਾ ਹੈ। ਪਰ ਜੇਕਰ ਉਹਨਾਂ ਕੋਲੇ ਤਾਕਤ ਵੀ ਹੈ ਤੇ ਕਰਵਾ ਨਹੀਂ ਰਹੇ, ਫਿਰ ਉਹਨਾਂ ਨੂੰ ਸੋਚਣਾ ਚਾਹੀਦਾ ਵੀ ਤੁਸੀਂ ਫਿਰ ਮਤਲਬ ਕੀ ਕਾਰਨ ਹੈ ਕਿਉਂ ਨਹੀਂ ਕਰਵਾ ਕੇ ਦੇ ਰਹੇ। ਅਗਰ ਤੁਸੀਂ ਇੰਨੀ ਤਾਕਤ ਰੱਖਦੇ ਹੋ, ਕਰਵਾ ਸਕਦੇ ਹੋ, ਫਿਰ ਤਾਂ ਤੁਹਾਨੂੰ ਕਰਵਾ ਦੇਣਾ ਚਾਹੀਦਾ ਹੈ।
ਹੂੰ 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 ਹੂੰ
ਐਮ ਐਸ ਪੀ ਦਾ ਤਾਂ ਰੇੜਕਾ ਦੋ ਸਾਲ ਹੋ ਗਏ ਪਏ ਨੂੰ, ਔਰ ਜਦੋਂ ਦੀ ਸਰਕਾਰ ਸਾਡੇ ਨੂੰ ਸਾਡੇ ਨਾਲ ਮੰਨੀ ਹੋਈ ਹੈ ਕਿ ਐਮ ਐਸ ਪੀ ਦੀ ਗਰੰਟੀ ਦਾ ਕਾਨੂੰਨ ਦੇਵਾਂਗੇ, ਉਦੋਂ ਦੇ ਤਾਂ ਭਾਈ ਹਜੇ ਅੰਦਰ ਹਰੀਆਂ ਪੱਗਾਂ ਵਾਲੇ ਤਾਂ ਸੜਕਾਂ ਤੇ ਨਹੀਂ ਆਏ ਸੀ, ਉਦੋਂ ਦੇ ਹੀ ਕਰਵਾ ਦਿੰਦੇ।
ਹੂੰ ਹੂੰ ਹੂੰ
ਚਲੋ ਕੋਈ ਗੱਲ ਨਹੀਂ, ਕਈ ਵਾਰੀ ਐਂ ਹੁੰਦਾ ਨਹੀਂ ਧਿਆਨ ਆਉਂਦਾ ਹੁੰਦਾ ਬੰਦੇ ਦਾ ਕਿ ਵੀ ਇਹ ਖਵਣੀ ਮਸਲਾ ਐਂ ਟਲ ਟੁਲ ਜੂਗਾ।
ਹੂੰ
ਨਹੀਂ, ਇਹ ਮਸਲਾ ਹੈਗਾ ਆਪਣਾ, ਆਪਣੇ ਪੂਰੇ ਪੰਜਾਬ ਦਾ ਮਸਲਾ ਹੈ। ਤੁਸੀਂ ਜੇ ਕਰ ਸਕਦੇ ਹੋ ਤਾਂ ਤੁਸੀਂ ਹੁਣ ਵੀ ਮਤਲਬ ਕਰੋ, ਅਸੀਂ ਸਾਰੇ ਤੁਹਾਡਾ ਮਤਲਬ ਸਤਿਕਾਰ ਕਰਾਂਗੇ।
ਜਥੇਬੰਦੀਆਂ ਇਕੱਠੀਆਂ ਹੋ ਰਹੀਆਂ ਜਾਂ ਨਹੀਂ? ਕਿਤੇ ਇਹ ਤਾਂ ਨਹੀਂ ਕਿ ਉੱਥੇ ਸਟੇਜ ਨੂੰ ਲੈ ਕੇ ਉਹ ਕਹਿੰਦੇ ਕਿ ਇਹਨਾਂ ਨੇ ਕੈਪਚਰ ਕਰ ਲਈ ਸੀ ਕਿ ਡੱਲੇਵਾਲ ਸਾਹਿਬ ਕਿ ਕੱਲਿਆਂ ਦਾ ਸ਼ਹੀਦ ਥੋੜਾ ਸੀਗਾ, ਸ਼ੁਭਕਰਨ ਸਿੰਘ ਦੂਜਿਆਂ ਨੂੰ ਉੱਥੇ ਬੋਲਣ ਨਹੀਂ ਦਿੱਤਾ ਗਿਆ, ਇਦਾਂ ਦੀਆਂ ਗੱਲਾਂ ਨਿਕਲ ਕੇ ਸਾਹਮਣੇ ਆਈਆਂ, ਕੁਛ ਆਗੂ ਤਾਂ ਬੋਲ ਵੀ ਗਏ।
ਨਹੀਂ ਦੇਖੋ, ਜਿਹੜੀਆਂ ਇਹ ਗੱਲਾਂ ਨੇ ਨਾ, ਇਹ ਗੱਲਾਂ ਪਹਿਲੀ ਤਾਂ ਗੱਲ ਹੈ ਕਮੇਟੀ ਬਣੀ ਸੀ ਉੱਥੇ, ਡੱਲੇਵਾਲ ਤਾਂ ਆਪ ਉੱਥੇ ਇੱਕ ਬੁਲਾਰਾ ਸੀ।
ਜੀ। ਹੂੰ
ਕਮੇਟੀ ਮੈਨੂੰ ਚਾਹੁੰਦੀ ਬੋਲਾਉਣਾ ਤਾਂ ਮੈਂ ਬੋਲਣਾ ਸੀ, ਜੇ ਕਮੇਟੀ ਚਾਹੁੰਦੀ ਵੀ ਨਹੀਂ ਬੋਲਣਾ ਤਾਂ ਮੈਂ ਵੀ ਨਹੀਂ ਬੋਲਣਾ ਸੀ।
ਹੂੰ
ਇਹ ਕਮੇਟੀਆਂ ਫੈਸਲੇ ਲੈਂਦੀਆਂ ਹੁੰਦੀਆਂ ਵੀ ਮਤਲਬ ਕਿਹਨੂੰ ਬੁਲਾਉਣਾ ਕਿਹਨੂੰ ਨਹੀਂ ਬੁਲਾਉਣਾ। ਇਹ ਕਮੇਟੀ ਨੇ ਆਪਦੇ ਹਿਸਾਬ ਨਾਲ ਫੈਸਲਾ ਲਿਆ ਹੋਊਗਾ ਮੌਕੇ ਦੇ ਹਾਲਾਤਾਂ ਮੁਤਾਬਕ।
ਹੂੰ
ਇਹਦੇ ਕੋਈ ਕਿਸੇ ਸ਼ਹੀਦ ਨੂੰ ਆਪਦਾ ਬਣਾਉਣਾ, ਮੈਂ ਤਾਂ ਮਤਲਬ ਮੇਰਾ ਜਿਹੜਾ ਮੈਂ ਸਟੇਜ ਤੇ ਬੋਲਿਆ ਉਹ ਤੁਸੀਂ ਮਤਲਬ ਮੇਰਾ ਭਾਸ਼ਣ ਚੱਕ ਲਓ, ਉਹ ਤੁਹਾਨੂੰ ਭਾਸ਼ਣ ਦੱਸ ਦੂਗਾ ਵੀ ਅਸੀਂ ਉਹਨੂੰ ਆਪਦਾ ਸ਼ਹੀਦ ਮੰਨਿਆ ਜਾਂ ਮੈਂ ਆਪਦੇ ਭਾਸ਼ਣ 'ਚ ਇਹ ਕਿਹਾ ਕਿ ਪੂਰੇ ਦੇਸ਼ ਦਾ, ਪੂਰੇ ਦੇਸ਼ ਦੀ ਕਿਸਾਨ ਜਮਾਤ ਦਾ ਸ਼ਹੀਦ ਹੈ ਇਹ, ਔਰ ਪੂਰੇ ਦੇਸ਼ ਦਾ ਸ਼ਹੀਦ ਸ਼ਹੀਦ ਹੈ, ਸਰਕਾਰ ਨੇ ਉਹਨੂੰ ਸ਼ਹੀਦ ਦਾ ਐਲਾਨ ਕੀਤਾ ਹੋਇਆ।
ਹੂੰ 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 ਹੂੰ
ਤਾਂ ਮਤਲਬ ਕੋਈ ਇਹੋ ਜਿਹੀ ਗੱਲ ਨਹੀਂ ਹੈ ਕਿ ਅਸੀਂ ਉਹਨੂੰ ਆਪਦਾ ਸ਼ਹੀਦ ਮੰਨੀਏ। ਉਹ ਤਾਂ ਹਮੇਸ਼ਾ ਜਿਹੜੇ ਸ਼ਹੀਦ ਹੁੰਦੇ ਨੇ ਉਹ ਸਾਰੀ ਕੌਮ ਦੇ ਲੋਕਾਂ ਦੇ ਹੁੰਦੇ ਨੇ।
ਸਰਕਾਰ ਤਾਂ ਸਖਤ ਸੀ ਸੀ ਪਰ ਹਾਈ ਕੋਰਟ ਤੋਂ ਐਂ ਲੱਗਦਾ ਸੀ ਕਿ ਕਿਸਾਨਾਂ ਦੇ ਹੱਕ 'ਚ ਫੈਸਲਾ ਆ ਸਕਦਾ, ਪਰ ਉਹ ਤਾਂ ਉਲਟ ਹੋ ਗਿਆ। ਉਹ ਤਾਂ ਕਹਿੰਦਾ ਕਿ ਸਾਰੇ ਚੱਕ ਕੇ ਚੇਨਈ ਜੇਲ੍ਹ 'ਚ ਸੱਟਣ ਵਾਲੇ।
ਦੇਖੋ, ਇਹਦੇ 'ਚ ਵੀ ਮੈਂ ਇਹ ਕਹੂੰਗਾ ਕਿ ਸਾਡੀ ਹਾਈ ਕੋਰਟ ਸਾਡੀ ਨਿਆਂਪਾਲਿਕਾ,
ਹੂੰ
ਅਸੀਂ ਬੜੀ ਸਤਿਕਾਰ ਕਰਦੇ ਹਾਂ, ਰਿਸਪੈਕਟ ਆ ਸਾਡੇ ਅੰਦਰ। ਨਿਆਂਪਾਲਿਕਾ ਨੂੰ ਇੱਕ ਪੱਖ ਸੁਣ ਕੇ ਮੇਰਾ ਖਿਆਲ ਹੈ ਇਸ ਤਰ੍ਹਾਂ ਦੀ ਟਿੱਪਣੀ ਕਰ ਦੇਣੀ ਮੈਨੂੰ ਨਹੀਂ ਲੱਗਦਾ ਕਿ ਕਿਉਂ ਕੀਤੀ ਇਹ, ਕਿਉਂਕਿ ਦੂਜੀ ਧਿਰ ਦਾ ਕੱਲੀ ਕੱਲੀ ਹਰਿਆਣਾ ਪੁਲਿਸ ਦੇ ਵੱਲੋਂ ਵਿਖਾਈਆਂ ਤਸਵੀਰਾਂ ਦੇ ਆਧਾਰ ਤੇ ਇਹ ਟਿੱਪਣੀ ਹੋਣੀ ਉਚਿਤ ਨਹੀਂ ਗੀ। ਅਸੀਂ ਸਾਰਾ ਸਾਡਾ ਮੀਡੀਆ ਜਦੋਂ ਟੋਟਲ ਚੱਲਿਆ, ਤੇਰਾਂ ਨੂੰ ਚੱਲਿਆ, ਚੌਦਾਂ ਨੂੰ ਚੱਲਿਆ, ਇੱਕੀ ਨੂੰ ਚੱਲਿਆ, ਪੰਦਰਾਂ ਨੂੰ ਚੱਲਿਆ, ਜਿੰਨਾ ਕੁਝ ਉੱਥੇ ਸ਼ੈਲਿੰਗ ਹੋਈ ਆ, ਜੋ ਕੁਝ ਅਥਰੂ ਗੈਸ ਦੇ ਗੋਲੇ ਛੱਡੇ ਗਏ, ਉਹ ਸਾਰਿਆਂ ਨੂੰ ਦੀ ਵੀਡੀਓਗ੍ਰਾਫੀ ਪ੍ਰੈਸ ਨੇ ਕੀਤੀ ਵੀ ਹੈ।
ਹੂੰ
ਕਿੱਥੇ ਵਿਖਾਵੇ ਪ੍ਰੈਸ ਦੀ ਕਿਸੇ ਵੀ ਇੱਕ ਚੋਂ ਵੀ ਕੱਢ ਕੇ ਵਿਖਾਉਣ ਕਿ ਸਾਡੇ ਨੌਜਵਾਨਾਂ ਕੋਲੇ ਕੋਈ ਹਥਿਆਰ ਹੋਵੇ।
ਹੂੰ
ਝੰਡੇ ਸਾਡਾ ਚਿੰਨ੍ਹ ਹੈ, ਉਹ ਸਾਡੇ ਕੋਲ ਹੈਗੇ ਨੇ, ਉਸ ਤੋਂ ਸਿਵਾ ਕਿਸੇ ਕੋਲੇ ਕੁਝ ਨਹੀਂ। ਹਾਂ, ਸਾਡੀ ਮਾਣਯੋਗ ਹਾਈ ਕੋਰਟ ਨੂੰ ਇਹ ਜ਼ਰੂਰ ਸੰਗਿਆਨ ਲੈਣਾ ਚਾਹੀਦਾ ਸੀ ਇਹਦੇ ਤੇ ਟਿੱਪਣੀ, ਸਾਡੇ ਤੇ ਟਿੱਪਣੀ ਕਰਨ ਲੱਗਿਆ ਕਿ ਬਈ ਪੁਲਿਸ ਨੇ ਆਪਦਾ ਜਿਹੜਾ ਬੈਰੀਗੇਟਿੰਗ ਕੀਤੀ ਆ, ਉਹ ਬੈਰੀਗੇਟਿੰਗ ਦੀ ਰਾਖੀ ਕਰਨੀ ਆ, ਉਹਦੀ ਪ੍ਰੋਟੈਕਸ਼ਨ ਕਰਨੀ ਆ। ਉਹ ਬੈਰੀਗੇਟ ਨੂੰ ਜਦੋਂ ਕੋਈ ਤੋੜੂਗਾ ਜਾਂ ਵਧੂਗਾ, ਉੱਥੇ ਉਹ ਗੋਲਾ ਵੀ ਸਿੱਟ ਸਕਦੇ ਨੇ ਅਥਰੂ ਗੈਸ ਦਾ, ਉੱਥੇ ਉਹ ਵਾਟਰ ਕੈਨਨ ਵੀ ਚਲਾ ਸਕਦੇ ਨੇ, ਉੱਥੇ ਲਾਠੀ ਚਾਰਜ ਵੀ ਕਰ ਸਕਦੇ ਨੇ, ਉੱਥੇ ਸਾਰਾ ਕੁਝ ਹੋ ਸਕਦਾ ਹੈ। ਲੇਕਿਨ ਉਹ ਪੁਆਇੰਟ ਛੱਡ ਕੇ ਸ਼ਾਂਤਮਈ ਬੈਠੇ ਲੋਕਾਂ ਦੇ ਉੱਤੇ ਅਥਰੂ ਗੈਸ ਦੇ ਗੋਲੇ ਛੱਡਣ ਤੋਂ ਬਾਅਦ ਜਦੋਂ ਅਫੜਾ ਤਫੜੀ ਦਾ ਮਾਹੌਲ ਬਣਿਆ ਤਾਂ ਪੁਲਿਸ ਕਣਕ 'ਚ ਆ ਕੇ, ਖੇਤਾਂ 'ਚ ਆ ਕੇ ਸਾਡੇ ਸਿਵਲ ਆਪਣੇ ਜਿੰਨੇ ਉੱਥੇ ਮੁਲਾਜ਼ਮ ਨੇ ਉਹਨਾਂ ਦੇ ਸਿਵਲ ਕੱਪੜੇ ਨੇ, ਸਿਵਲ ਕੱਪੜਿਆਂ 'ਚ ਆ ਕੇ ਸਿੱਧੇ ਨਿਸ਼ਾਨੇ ਲਾ ਕੇ ਸਾਡੇ ਨੌਜਵਾਨਾਂ ਦੇ ਗੋਲੀਆਂ ਮਾਰੀਆਂ ਗਈਆਂ ਨੇ। ਉਹ ਵੀਡੀਓ ਪਈ ਹੈ, ਉਹਦਾ ਵੀ ਸਾਡੀ ਮਾਣਯੋਗ ਹਾਈ ਕੋਰਟ ਨੂੰ ਸੰਗਿਆਨ ਲੈਣਾ ਚਾਹੀਦਾ ਸੀ।
ਇਹ ਪੱਖ ਪੇਸ਼ ਨਹੀਂ ਕੀਤਾ ਤੁਸੀਂ, ਜਾਂ ਤੁਹਾਨੂੰ ਪਤਾ ਨਹੀਂ ਸੀ ਕਿ ਮਾਮਲਾ ਹਾਈ ਕੋਰਟ ਪਹੁੰਚ ਗਿਆ?
ਦੇਖੋ, ਮੈਂ ਜਿਹੜੀ ਗੱਲ ਕਰਦਾ, ਮੈਂ ਇਹ ਗੱਲ ਕਹੂੰਗਾ ਕਿ ਇੱਥੇ ਅਸੀਂ ਸਮਝਦੇ ਹਾਂ ਕਿ ਸਾਡੀ ਪੰਜਾਬ ਗੌਰਮੈਂਟ ਨੂੰ ਵੀ ਤਾਂ ਉਹ ਮਤਲਬ ਨਾਲ ਲੈ ਰਹੇ ਨੇ।
ਹੂੰ
ਪੰਜਾਬ ਗੌਰਮੈਂਟ ਨੇ ਇਹ ਪੱਖ ਨੂੰ ਛੁਪਾ ਕੇ ਮੈਨੂੰ ਲੱਗਦਾ ਪੰਜਾਬ ਦੇ ਨਾਲ, ਪੰਜਾਬ ਦੇ ਲੋਕਾਂ ਨਾਲ ਬੇਇਨਸਾਫੀ ਕੀਤੀ ਆ।
ਪਰ ਉਹ ਤਾਂ ਵਿਧਾਨ ਸਭਾ 'ਚ ਕਹਿ ਰਹੇ ਨੇ ਕਿ ਵਿਰੋਧੀ ਧਿਰ ਨੂੰ ਕਹਿੰਦੇ ਕਿ ਤੁਸੀਂ ਦੱਸੋ ਤੁਸੀਂ ਕੀ ਕੀਤਾ ਸੀ, ਉਹ ਤੁਹਾਡੀ ਸਰਕਾਰ ਸੀ, ਅਸੀਂ ਰਾਤ ਦੇ ਦੋ ਵਜੇ ਤੱਕ ਜਦੋਂ ਤੁਸੀਂ ਸੁੱਤੇ ਪਏ ਸੀ ਉਦੋਂ ਸੈਂਟਰ ਦੇ ਨਾਲ ਮੀਟਿੰਗਾਂ ਕਰਾ ਰਹੇ ਸੀ।
ਨਹੀਂ ਚਲੋ,
ਇਹ ਤਾਂ Bhagwant Singh Mann on the record Vidhan Sabha 'ਚ ਬੋਲ ਰਹੇ ਨੇ ਗੱਲਾਂ।
ਦੇਖੋ, ਚਲੋ ਮੀਟਿੰਗਾਂ ਕਰਵਾਉਣੀਆਂ ਮਤਲਬ ਇੱਕ ਵੱਖਰਾ ਇਸ਼ੂ ਹੈ, ਕਰਵਾਈਆਂ ਨੇ ਮੀਟਿੰਗਾਂ, ਅਸੀਂ ਕੋਈ ਮੀਟਿੰਗਾਂ ਤੋਂ ਮੁਨਕਰ ਨਹੀਂ ਹੁੰਦੇ।
ਹੂੰ
ਲੇਕਿਨ ਸਾਡਾ ਸਵਾਲ ਹੈ ਇਹਦੇ ਤੇ ਇਹ ਵੀ ਕਿ ਸਾਡਾ ਸਾਡਾ ਪਹਿਲੀ ਤਾਂ ਗੱਲ ਹੈ ਕਿ ਸਾਡਾ ਪੋਲੀਟਿਕਸ ਨਾਲ ਕੋਈ ਮਤਲਬ ਨਹੀਂ ਹੈ, ਕੌਣ ਕੀ ਕਹਿ ਰਿਹਾ, ਕੌਣ ਕੀ ਨਹੀਂ ਕਹਿ ਰਿਹਾ।
ਹੂੰ
ਲੇਕਿਨ ਇਹ ਜ਼ਰੂਰ ਆ ਗੱਲ ਕਿ ਸਾਡੇ ਸਾਡੇ ਮੋਰਚੇ ਦੇ ਵਿੱਚ ਆ ਕੇ ਬੈਰੀਗੇਟਾਂ ਤੋਂ ਤਿੰਨ ਕਿੱਲੇ ਇੱਧਰ ਆ ਕੇ ਸਾਡੇ ਟਰੈਕਟਰ ਤੋੜੇ ਗਏ, ਉੱਥੋਂ ਸਾਡਾ ਨੌਜਵਾਨ ਨੂੰ ਚੱਕ ਕੇ ਲੈ ਕੇ ਗਏ।
ਹੂੰ
ਉਹ ਅਸੀਂ ਸਰਕਾਰ ਦੇ ਧਿਆਨ 'ਚ ਲਿਆਂਦਾ, ਹਜੇ ਤੱਕ ਉਹਦੇ ਤੇ ਐਫ ਆਈ ਆਰ ਦਰਜ ਨਹੀਂ ਕੀਤੀ। ਇੱਕ ਗੱਲ ਹੈ। ਦੂਜੀ ਗੱਲ ਹੈ, ਅਸੀਂ ਸਾਡੇ ਮਾਨਯੋਗ ਮੁੱਖ ਮੰਤਰੀ ਜੀ ਨੂੰ ਬਕਾਇਦਾ ਪ੍ਰੈਸ ਦੇ ਮਾਧਿਅਮ ਤੋਂ ਰਿਕੁਐਸਟ ਕਰਕੇ ਸੱਦਿਆ ਸੀਗਾ ਵੀ ਸਾਡੇ ਮੁੱਖ ਮੰਤਰੀ ਜੀ ਮੀਟਿੰਗ 'ਚ ਆਉਣ, ਔਰ ਉਸ ਮੀਟਿੰਗ ਦੇ ਵਿੱਚ ਅਸੀਂ ਜਿਹੜੇ ਸਾਡੇ ਤੇ ਇੱਥੇ ਦੇਖੋ ਜਗਮੀਤ ਮੋਟਾਰ ਵਰਗੇ ਜਿਹੜੇ ਹਮਲੇ ਹੋਣੇ ਆ, ਇਹ ਇਹ ਹਮਲਾ ਯਾਰ ਇਹ ਤਾਂ ਇਹ ਤਾਂ ਵਿਦੇਸ਼ੀ ਤਾਕਤਾਂ ਨਹੀਂ ਇੱਕ ਦੂਜੇ ਤੇ ਕਰਦੀਆਂ ਜਿਹੜਾ ਇਹਨਾਂ ਨੇ ਕੀਤਾ ਸਾਡੇ ਤੇ।
ਹੂੰ
ਔਰ ਮੈਨੂੰ ਤਾਂ ਹੁਣ ਮਤਲਬ ਬਾਅਦ ਦੇ ਵਿੱਚ ਸਿਆਣੇ ਪੱਤਰਕਾਰਾਂ ਨੇ ਜਾਂ ਵਕੀਲਾਂ ਤੋਂ ਜੋ ਗੱਲ ਨਿਕਲ ਕੇ ਆ ਰਹੀ ਹੈ ਕਿ ਜਿਹੜੇ ਅਥਰੂ ਗੈਸ ਦੇ ਗੋਲੇ ਹੈ ਉਹ ਸਿੱਟਣੇ ਵੀ ਉੱਨੀ ਸੌ ਬਾਨਵੇਂ ਤਰਾਨਵੇਂ ਦੇ ਵਿੱਚ ਬੈਨ ਹੋ ਚੁੱਕੇ ਨੇ ਜਨੇਵਾ ਕਾਨਫਰੰਸ ਦੇ ਵਿੱਚ। ਅਗਰ ਉਹ ਵੀ ਬੈਨ ਹੋ ਗਏ ਨੇ ਤੇ ਇੱਥੇ ਸਾਡੇ ਕਿਸਾਨਾਂ ਦੇ ਉੱਤੇ ਤੁਸੀਂ ਦੇਖਿਆ ਹੈ ਕਿ ਐਕਸਪਾਇਰੀ ਡੇਟ ਦੇ ਉਸ ਚਲਾਏ ਗਏ ਨੇ। ਇੱਥੋਂ ਤੱਕ ਹੈ ਕਿ ਸਿੱਧੇ ਮਤਲਬ ਫਾਇਰਿੰਗ ਵੱਜੀ ਹੈ, ਸਾਡੇ ਨੌਜਵਾਨਾਂ ਦੀਆਂ ਅੱਖਾਂ ਗਈਆਂ ਨੇ। ਉਹ ਸਾਰੇ ਦਾ ਸਾਰੇ ਦੇਖੋ, ਪੰਜਾਬ ਗੌਰਮੈਂਟ ਨੂੰ ਤਾਂ ਕੋਈ ਭੁਲੇਖਾ ਨਹੀਂ, ਪੰਜਾਬ ਗੌਰਮੈਂਟ ਦੀ ਨਿਗਰਾਨੀ 'ਚ ਪੰਜਾਬ ਦੇ ਹੀ ਹਸਪੀਟਲਾਂ 'ਚ ਮੁੰਡਿਆਂ ਦਾ ਇਲਾਜ ਹੋਇਆ। ਔਰ ਤਿੰਨ ਚਾਰ ਮੁੰਡੇ ਉਹ ਨੇ ਸਾਡੇ, ਇੱਕ ਦਵਿੰਦਰ ਹੈ, ਇੱਕ ਸ਼ਾਇਦ ਮੁੰਡੇ ਦਾ ਨਾਂ ਰਵਿੰਦਰ ਹੈ, ਇਹ ਇੱਕ ਇੱਕ ਹੋਰ ਮੁੰਡਾ ਹੈ, ਇੱਕ ਹਰਿਆਣੇ ਤੋਂ ਹੈ ਲੜਕਾ, ਜਿਨ੍ਹਾਂ ਦੀਆਂ ਅੱਖਾਂ ਦੇ ਵਿੱਚ ਮਤਲਬ ਰੈਣੇ ਵੱਜੇ ਨੇ ਆ ਕੇ ਬਾਰਾਂ ਬੋਰ ਦੇ। ਹੁਣ ਸਾਡੇ ਬੱਚਿਆਂ ਦੀਆਂ ਅੱਖਾਂ ਚਲੀਆਂ ਗਈਆਂ, ਸਾਡੀ ਸਰਕਾਰ ਨੇ ਉਹਦੇ ਤੇ ਕੋਈ ਅੱਜ ਤੱਕ ਸੰਗਿਆਨ ਨਹੀਂ ਲਿਆ। ਈਵਨ ਮੈਂ ਇਹ ਵੀ ਕਹਾਂ ਕਿ ਜਦੋਂ ਅੰਦੋਲਨ ਚੱਲਦੇ ਦੇ ਦੌਰਾਨ ਅਸੀਂ ਸ਼ੁਰੂ ਚ ਪਹਿਲੀਆਂ ਤਰੀਕਾਂ, ਸ਼ਾਇਦ ਚੌਦਾਂ ਤਰੀਕ ਦੀ ਗੱਲ ਹੈ, ਪੰਜਾਬ ਗਵਰਨਮੈਂਟ ਨੂੰ ਇੱਕ ਇੰਪਲਾਈ ਫੜ ਕੇ ਦਿੱਤਾ ਹੈ ਹਰਿਆਣਾ ਪੁਲਿਸ ਦਾ, ਜਿਹੜਾ ਸਿਵਲ ਕੱਪੜੇ 'ਚ ਇੱਧਰ ਆਇਆ ਤੇ ਆ ਕੇ ਸਾਡੇ ਮਤਲਬ ਯੂਥ ਨੂੰ ਪ੍ਰਵੋਕ ਕਰ ਰਿਹਾ ਹੈ, ਭੜਕਾ ਰਿਹਾ ਹੈ।
ਹੂੰ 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 ਹੂੰ
ਔਰ ਉਹਨੂੰ ਭੜਕਾਉਣ ਦੇ ਬਾਵਜੂਦ ਵੀ, ਅਸੀਂ ਪੁਲਿਸ ਨੂੰ ਫੜਾਉਣ ਦੇ ਬਾਵਜੂਦ ਅੱਜ ਤੱਕ ਮਤਲਬ ਸਾਡੀ ਸਰਕਾਰ ਨੇ ਕੋਈ ਕਾਰਵਾਈ ਨਹੀਂ ਕੀਤੀ। ਅਗਰ ਉਸੇ ਦਿਨ ਸਾਡੀ ਸਰਕਾਰ ਕਾਰਵਾਈ ਕਰ ਦਿੰਦੀ ਤਾਂ ਹਰਿਆਣਾ ਪੁਲਿਸ ਦੀ ਹਿੰਮਤ ਨਹੀਂ ਪੈਣੀ ਸੀ ਸਾਡੇ ਨੌਜਵਾਨ ਦੇ ਗੋਲੀ ਮਾਰਨ ਦੀ, ਹਰਿਆਣਾ ਪੁਲਿਸ ਦੀ ਹਿੰਮਤ ਨਹੀਂ ਪੈਣੀ ਸੀ ਸਾਡੇ ਟਰੈਕਟਰ ਤੋੜਨ ਦੀ। ਔਰ ਇਹ ਸਾਰਾ ਕੁਝ ਸਾਡੀ ਸਰਕਾਰ ਦੀ ਮਤਲਬ ਢਿੱਲੀ ਕਾਰਗੁਜ਼ਾਰੀ, ਅਣਗਹਿਲੀ ਨਾਲ ਹੋਇਆ।
ਤੁਸੀਂ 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 ਸਰਕਾਰ ਤੇ ਇਹ ਗੱਲ ਕਹਿ ਰਹੇ ਹੋ, ਪਰ ਤੁਹਾਡੇ ਨਾਲ ਸਾਥ ਜਿਹੜੇ ਰਹੇ ਪਹਿਲਾਂ ਪਿਛਲੇ ਕਿਸਾਨੀ ਅੰਦੋਲਨ ਦੀ ਗੱਲ ਕਰਦੇ ਆ ਤਾਂ ਜਿਹੜੇ ਤੁਹਾਡੇ ਨਾਲ ਸੀ ਉਹ ਇਹ ਗੱਲ ਕਹਿੰਦੇ ਨੇ ਕਿ ਡੱਲੇਵਾਲ ਸਾਹਿਬ ਤੇ ਪੰਧੇਰ ਸਾਹਿਬ ਕਾਹਲੀ ਕਰ ਗਏ, ਇਹ ਤਾਂ ਪੰਜਾਬ ਸਰਕਾਰ ਨੂੰ ਬਚਾਉਣ ਦੀ ਗੱਲ ਸੀਗੀ।
ਸਰਕਾਰ ਨੂੰ ਅਸੀਂ
ਇਹ ਤਾਂ ਜਿਵੇਂ ਪੰਜਾਬ ਦੇ ਵਿੱਚ ਅਕਾਲੀ ਦਲ ਮਾਰਚ ਕਰ ਰਿਹਾ ਸੀ, ਉਹਨੂੰ ਸਰਕਾਰ ਤੇ ਪ੍ਰਭਾਵ ਪੈ ਰਿਹਾ ਸੀ, ਉਹਨੂੰ ਖਤਮ ਕਰਤਾ, ਜਾਂ ਹੋਰ ਮਸਲੇ ਸੀ ਜਿਹੜੇ ਪੰਜਾਬ ਸਰਕਾਰ ਦੇ, ਉਹ ਦਬਾ ਕੇ ਤੇ ਸਰਕਾਰ ਨਾਲ ਰਲ ਕੇ ਜਾ ਕੇ ਪਹਿਲਾਂ ਹੀ ਬਹਿ ਗਏ।
ਦੇਖੋ, ਮੈਂ ਇਹਦੇ ਤੇ ਪੁੱਛਣਾ ਚਾਹਣਾ, ਪਹਿਲੀ ਤਾਂ ਗੱਲ ਹੈ ਸਾਡਾ ਧਿਆਨ ਹੁਣ ਮਤਲਬ ਅੰਦੋਲਨ ਤੇ ਕੇਂਦਰਿਤ ਹੋਣਾ ਚਾਹੀਦਾ ਹੈ।
ਹੂੰ
ਇਹਨੂੰ ਜਿੱਤਣਾ ਹੈ ਕਿ ਨਹੀਂ ਜਿੱਤਣਾ,
ਹੂੰ
ਮਗਰੋਂ ਬੈਠ ਕੇ ਇਹੋ ਜਿਹੀਆਂ ਗੱਲਾਂ ਕਰਕੇ ਅੰਦੋਲਨ ਦੀਆਂ ਲੱਤਾਂ ਖਿੱਚਣ ਵਾਲੀ ਗੱਲ ਨਹੀਂ ਕਰਨੀ ਚਾਹੀਦੀ ਕਿਸੇ ਵੀ ਆਗੂ ਨੂੰ। ਹੁਣ ਜੇ ਹਜੇ ਵੀ ਉਹਨਾਂ ਨੂੰ ਐਂ ਲੱਗਦਾ ਕਿ ਬਹੁਤ ਕਾਹਲੀ ਕਰ ਗਏ,
ਹੂੰ
ਯਾਰ ਸਰਕਾਰ ਨੇ ਸਾਡੇ ਨਾਲ ਵਾਅਦਾ ਕੀਤਾ ਨੌ ਦਸੰਬਰ ਦੋ ਹਜ਼ਾਰ ਇੱਕੀ ਨੂੰ,
ਹੂੰ
ਅਸੀਂ ਉੱਥੇ ਜਾ ਰਹੇ ਹਾਂ ਤੇਰਾਂ ਫਰਵਰੀ ਦੋ ਹਜ਼ਾਰ ਚੌਵੀ ਨੂੰ।
ਚੌਵੀ। ਹੂੰ
ਇਹ ਹਜੇ ਕਾਹਲ ਲੱਗਦੀ ਹੈ ਸਾਡੇ ਵੀਰਾਂ ਨੂੰ? ਹਜੇ ਵੀ ਜੇ ਕਾਹਲ ਲੱਗਦੀ ਹੈ ਤੇ ਇਹਦਾ ਮਤਲਬ ਹੁਣ ਕੱਲ ਨੂੰ ਚੋਣ ਜਾਬਤਾ ਲਾਗੂ ਹੋ ਜਾਣਾ ਹੈ। ਇਹਦਾ ਮਤਲਬ ਇਹ ਚਾਹੁੰਦੇ ਹੋਣਗੇ ਵੀਰ ਸਾਡੇ ਵੀ ਚੋਣ ਜਾਬਤਾ ਲਾਗੂ ਹੋ ਜੇ, ਰੌਲਾ ਇਹ ਪਾਉਂਦੇ ਨਾ, ਚੁੱਪ ਚਪੀਤੇ ਚੋਣ ਜਾਬਤਾ ਲਾਗੂ ਹੋ ਜਾਂਦਾ, ਮੁੜ ਕੇ ਕਹਿੰਦੇ ਜੀ ਚੋਣ ਜਾਬਤਾ ਲਾਗੂ। ਇਹ ਤਾਂ ਫਿਰ ਸਰਕਾਰ ਦੇ ਪੱਖ 'ਚ ਭੁਗਤਣ ਵਾਲੀਆਂ ਗੱਲਾਂ ਨੇ।
ਉਹ ਕਹਿੰਦੇ ਚੋਣ ਜਾਬਤੇ ਨਾਲ ਕੋਈ ਫਰਕ ਨਹੀਂ ਪੈਂਦਾ, ਫਿਰ ਵੀ ਤਾਂ ਦੇਸ਼ ਚੱਲਦੀ ਹੈ, ਚੋਣ ਜਾਬਤੇ ਲੱਗਣ ਨਾਲ ਕਿਹੜਾ ਦੇਸ਼ ਖਤਮ ਹੋ ਜਾਂਦੇ ਆ।
ਚਲੋ ਅੰਦੋਲਨਕਾਰੀਆਂ ਵਾਸਤੇ ਇਹ ਗੱਲਾਂ ਠੀਕ ਹੈ, ਸਾਡੇ ਅਸੀਂ ਅਸੀਂ ਵੀ ਇਹ ਤਾਂ ਮਹਿਸੂਸ ਕਰਦੇ ਹਾਂ ਕਿ ਚੋਣ ਜਾਬਤਾ ਲਾਗੂ ਹੋਏਗਾ, ਜੋ ਆਹ ਸਰਕਾਰ ਜੀ ਨੇ ਫੈਸਲਾ ਲੈਣ ਦੇਣਾ ਹੈ, ਸਾਡਾ ਲੋੜ ਸੀਗੀ ਇਹਨੂੰ ਫੜਨ ਦੀ। ਸਾਡੇ ਨਾਲ ਕਮਿਟਮੈਂਟ ਕਿਹਨੇ ਕੀਤੀ ਹੈ?
ਹੂੰ ਹੂੰ
ਮੌਜੂਦਾ ਸਰਕਾਰ ਨੇ। ਅਗਰ ਕੱਲ ਨੂੰ ਸਰਕਾਰ ਚੋਣ ਜਾਬਤਾ ਲਾਗੂ ਹੋ ਕੇ ਖਹਿੜਾ ਛੁੱਟ ਜਾਂਦਾ ਤੇ ਸਰਕਾਰ ਬਦਲ ਕੇ ਨਵੀਂ ਆ ਜਾਂਦੀ ਹੈ, ਫਿਰ ਅਸੀਂ ਉਹਨੂੰ ਕਹਿੰਦੇ ਜਾ ਕੇ,
ਹੂੰ
ਤਾਂ ਉਹਨਾਂ ਦਾ ਕੀ ਜਵਾਬ ਸੀ? ਉਹਨਾਂ ਦਾ ਸਿੱਧਾ ਜਵਾਬ ਇਹ ਆਉਣਾ ਸੀ ਕਿ ਜੀ ਜਿਨ੍ਹਾਂ ਨੇ ਤੁਹਾਡੇ ਨਾਲ ਕਮਿਟਮੈਂਟ ਕੀਤੀ ਉਹਨਾਂ ਦੀ ਸਰਕਾਰ ਦੇ ਹੁੰਦਿਆਂ ਤਾਂ ਤੁਸੀਂ ਬੋਲੇ ਨਹੀਂ, ਦੋ ਸਾਲ ਆਰਾਮ ਨਾਲ ਘਰੇ ਬੈਠੇ ਰਹੇ, ਅੱਜ ਅਸੀਂ ਆ ਗਏ ਤੇ ਸਾਨੂੰ ਤੁਸੀਂ ਇਹ ਗੱਲਾਂ ਕਰਦੇ ਹੋ।
ਹੂੰ
ਤੋ ਇਹ ਗੱਲਾਂ ਮਤਲਬ ਕਰਨੀਆਂ ਮੈਨੂੰ ਲੱਗਦਾ ਮੇਰੇ ਵੀਰਾਂ ਨੂੰ ਉਹਨਾਂ ਬਾਰੇ ਸੋਚਣਾ ਚਾਹੀਦਾ।
ਉਹ ਉਹ ਇਹ ਵੀ ਗੱਲ ਇਹ ਵੀ ਗੱਲ ਕਹਿੰਦੇ, ਉਹ ਕਹਿੰਦੇ ਕਿ ਇਹ ਸਰਕਾਰ ਦੇ ਹੱਥ ਵਸ ਕੁਝ ਨਹੀਂ ਹੈਗਾ, ਧਰਨਾ ਅਸੀਂ ਲੱਖ ਲਾ ਲਈਏ ਸੈਂਟਰ ਦੇ ਖਿਲਾਫ, ਇਹ ਅਮਰੀਕਾ ਤੋਂ ਚੱਲਦੀਆਂ ਨੇ, ਡਬਲਯੂ ਟੀ ਓ ਦੇ ਸਮਝੌਤੇ ਜਾਂ ਪਹਿਲਾਂ ਸਾਰੇ ਸਿਗਨੇਚਰ ਹੋਏ ਹੋਏ ਨੇ, ਇਹ ਉੱਥੋਂ ਹੀ ਚੱਲਦਾ। ਉਹ ਚੂੜੀ ਕੱਸ ਦਿੰਦੇ, ਜੇਕਰ ਦੇਸ਼ ਦਾ ਪ੍ਰਧਾਨ ਮੰਤਰੀ ਕਿਸਾਨਾਂ ਦੇ ਹੱਕ 'ਚ ਖੜ ਗਿਆ ਤੇ ਇੱਥੇ ਯੂਕਰੇਨ ਵਰਗਾ ਹਾਲ ਹੋ ਸਕਦਾ, ਤੇ ਜੇ ਉਹਨਾਂ ਦੇ ਹੱਕ 'ਚ ਖੜ ਗਿਆ ਫਿਰ ਅਸੀਂ ਧਰਨਾ ਤਾਂ ਲਾਵਾਂਗੇ। ਇਹਦਾ ਮਤਲਬ ਫਿਰ ਕੀ ਸਮਝਿਆ ਜਾਵੇ?
ਹੁਣ ਹੁਣ ਤੁਸੀਂ ਫਿਰ ਇਹਦਾ ਮਤਲਬ ਅਸੀਂ ਆਪਦੇ ਪ੍ਰਧਾਨ ਮੰਤਰੀ ਨੂੰ ਬਰੀ ਕਰਦੇ ਹਾਂ।
ਮੈਂ ਮੈਂ ਮੇਰੇ ਕੋਲ ਔਨ the record interview ਪਈ, ਮੈਂ ਤੁਹਾਨੂੰ ਦੇ ਦੂੰਗਾ ਜੀ।
ਇਹ ਇਹਦਾ ਮਤਲਬ ਤੁਸੀਂ ਭਾਰਤ ਸਰਕਾਰ ਨੂੰ ਬਰੀ ਕਰ ਰਹੇ ਹੋ ਕਿ ਜੀ ਨਾ ਸਰਕਾਰ ਦਾ ਤਾਂ ਕੋਈ ਕਸੂਰ ਨਹੀਂ, ਇਹ ਤਾਂ ਸਾਰਾ ਸਰਕੂ ਕਸੂਰ ਹੈ।
ਹਾਂ ਹਾਂ ਨਹੀਂ, ਮੈਂ ਇਹ ਮੇਰਾ ਸਵਾਲ ਅਗਲਾ ਇਹ ਸੀਗਾ, ਮੈਂ ਕਿਹਾ ਜੇਕਰ ਇਹਦਾ ਨਹੀਂ ਤੇ ਫਿਰ ਉਹਦੇ ਖਿਲਾਫ ਧਰਨਾ ਕਿਉਂ? ਉਹ ਕਹਿੰਦੇ ਕਿ ਦੇਸ਼ ਦੇ ਪ੍ਰਧਾਨ ਮੰਤਰੀ ਕੋਲ ਪਾਵਰ ਨਹੀਂ ਹੋ ਸਕਦੀ ਉਹਨਾਂ ਨਾਲ ਪੂੰਜੀਪਤੀਆਂ ਨਾਲ ਲੜਨ ਦੀ, ਪਰ ਕਿਸਾਨਾਂ ਕੋਲ ਹੈ, ਅਸੀਂ ਲੜਾਂਗੇ ਉਹਨਾਂ ਦੇ ਖਿਲਾਫ।
ਚਲੋ ਮੈਂ ਤਾਂ ਜ਼ਿਆਦਾ ਮਤਲਬ ਇਹਦੇ ਤੇ ਬੋਲਣਾ ਉਚਿਤ ਨਹੀਂ ਸਮਝਦਾ।
ਹੂੰ
ਜੇ ਉਹ ਮੇਰੇ ਵੀਰ ਲੜ ਸਕਦੇ ਨੇ ਤਾਂ ਬਹੁਤ ਚੰਗੀ ਗੱਲ ਹੈ, ਲੜਨਾ ਚਾਹੀਦਾ ਹੈ।
ਹੂੰ
ਲੇਕਿਨ ਅਸੀਂ ਜੋ ਮਹਿਸੂਸ ਕਰਦੇ ਹਾਂ, ਅਸੀਂ ਜਿੰਨਾ ਕੁ ਸਾਡਾ ਜਿੱਥੇ ਅਸੀਂ ਬੈਠੇ ਹਾਂ, ਅਸੀਂ ਜਿੰਨਾ ਕੁ ਪ੍ਰੈਸ਼ਰ ਬਣਾਇਆ, ਮੈਂ ਤੁਹਾਨੂੰ ਓਨਾ ਕੁ ਦੱਸ ਦਿੰਦਾ।
ਹੂੰ
ਅਸੀਂ ਭਾਰਤ ਸਰਕਾਰ ਨੂੰ ਮਜਬੂਰ ਕਰ ਲਿਆ ਕਿ ਡਬਲਯੂ ਟੀ ਓ ਦੇ ਵਿੱਚ ਜਾ ਕੇ ਭਾਰਤ ਸਰਕਾਰ ਨੂੰ ਇੱਕ ਰੈਜੂਲੇਸ਼ਨ ਮੂਵ ਕਰਨਾ ਪਿਆ, ਇਹ ਕਹਿਣਾ ਪਿਆ ਕਿ ਜੀ ਪੀਸ ਕਲੌਜ਼ ਨੂੰ ਰੈਗੂਲਰ ਕਰੋ।
ਹੂੰ
ਅਗਰ ਪੀਸ ਕਲੌਜ਼ ਰੈਗੂਲਰ ਰੈਗੂਲਰ ਹੁੰਦਾ ਹੈ ਜਗਮੀਤ, ਤਾਂ ਇਹਦਾ ਮਤਲਬ ਪੀ ਡੀ ਐਸ ਦੇ ਤਹਿਤ, ਇਹਨਾਂ ਸਕੀਮਾਂ ਦੇ ਤਹਿਤ ਦੇਸ਼ ਦੇ ਲੋਕਾਂ ਨੂੰ ਅੰਨ ਖਵਾਉਣ ਦੇ ਲਈ ਭਾਰਤ ਸਰਕਾਰ ਦੇਸ਼ ਦੇ ਵਿੱਚੋਂ ਅੰਨ, ਦਾਲਾਂ, ਇਹ ਚੀਜ਼ਾਂ ਖਰੀਦਣ ਲਈ ਆਜ਼ਾਦ ਹੁੰਦੀਆਂ ਨੇ।
ਹੂੰ
ਅਗਰ ਪੀਸ ਕਲੌਜ਼ ਮਤਲਬ ਰੈਗੂਲਰ ਹੋ ਜਾਂਦਾ ਤਾਂ ਇਹਦਾ ਮਤਲਬ ਸਰਕਾਰ ਨੇ ਸਾਡੀਆਂ ਫਸਲਾਂ ਖਰੀਦਣ ਵਾਸਤੇ ਰਾਹ ਖੋਲ੍ਹਣ ਦਾ ਯਤਨ ਕਰਵਾਇਆ ਸੀ ਇੱਥੇ ਬਹਿ ਕੇ, ਨਹੀਂ ਤਾਂ ਪਹਿਲਾਂ ਨਾ ਕਰਾ ਲਿਆ।
ਹੂੰ
ਸੋ ਇਸ ਕਰਕੇ ਜਿੰਨੀ ਕੁ ਅਸੀਂ ਕਰ ਸਕੇ ਹਾਂ ਜਾਂ ਕਰ ਰਹੇ ਹਾਂ, ਉਹ ਅਸੀਂ ਲਗਾਤਾਰ ਮਤਲਬ ਇਸ ਅੰਦੋਲਨ ਦੇ ਰਾਹੀਂ ਦਬਾਅ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਇਕੱਲਾ ਇੰਨਾ ਨਹੀਂ ਹੋਇਆ, ਤੁਸੀਂ ਨੋਟ ਕਰਿਓ, ਹਰਿਆਣੇ ਦੇ ਅੰਦਰ ਸਾਰਾ ਹਰਿਆਣਾ ਸੀਲ ਕੀਤਾ ਹੋਇਆ ਹੈ।
ਜੀ ਹੂੰ ਹੂੰ
ਮੈਨੂੰ ਲੱਗਦਾ ਸੱਠ ਤੋਂ ਲੈ ਕੇ ਸੱਤਰ ਹਜ਼ਾਰ ਪੈਰਾਮਿਲਟਰੀ ਫੋਰਸਿਸ ਲੱਗੀਆਂ ਹੋਈਆਂ ਨੇ, ਹਰ ਘਰ ਦੇ ਵਿੱਚ ਪੁਲਿਸ ਹੈ।
ਹੂੰ ਹੂੰ
ਲੇਕਿਨ ਹਰਿਆਣਾ ਗੌਰਮੈਂਟ ਦੇ ਉੱਤੇ ਇੰਨਾ ਪ੍ਰੈਸ਼ਰ ਪਾਇਆ ਇਸ ਅੰਦੋਲਨ ਨੇ ਕਿ ਹਰਿਆਣੇ ਦੇ ਕਿਸਾਨਾਂ ਦੇ ਕਰਜ਼ੇ ਦਾ ਵਿਆਜ ਮਾਫ ਕਰਨਾ ਪਿਆ ਸਰਕਾਰ। ਇਹ ਅੰਦੋਲਨ ਦੀ ਦੇਣ ਹੈ। ਅਗਲੀ ਗੱਲ, ਕਦੇ ਵੀ ਗੰਨੇ ਦਾ ਰੇਟ ਵਾਧਾ ਹੁੰਦਾ ਹੈ, ਉਹ ਛੇਵੇਂ ਜਾਂ ਸੱਤਵੇਂ ਮਹੀਨੇ 'ਚ ਵਾਧਾ ਹੁੰਦਾ ਹੈ। ਸੀਜ਼ਨ ਦੇ ਵਿੱਚ ਕਦੇ ਵੀ ਗੰਨੇ ਦਾ ਰੇਟ ਨਹੀਂ ਵਧਿਆ। ਔਰ ਐਤਕੀ ਜੇਕਰ ਇਮਾਨਦਾਰ ਹੁੰਦੀ ਸਰਕਾਰ, ਗੰਨੇ ਦਾ ਰੇਟ ਦੇਣਾ ਚਾਹੁੰਦੀ ਹੁੰਦੀ ਤਾਂ ਫਿਰ ਜੂਨ ਜੁਲਾਈ 'ਚ ਦੇਣਾ ਸੀ ਨਾ, ਨਹੀਂ ਨਾ ਦਿੱਤਾ।
ਹੂੰ ਹੂੰ
ਔਰ ਧਰਨੇ ਵੀ ਲਾ ਲਾ ਕੇ ਕਿਸਾਨ ਹੰਭ ਕੇ ਨਹੀਂ ਦਿੱਤਾ। ਲੇਕਿਨ ਇਸ ਅੰਦੋਲਨ ਨੇ ਕੇਂਦਰ ਸਰਕਾਰ ਨੂੰ ਮਜਬੂਰ ਕਰ ਲਿਆ ਕਿ ਗੰਨੇ ਦੇ ਰੇਟ 'ਚ ਪੱਚੀ ਰੁਪਏ ਵਾਧਾ ਕਰਵਾਇਆ। ਹੁਣ ਕੀਤਾ ਇਹਨਾਂ ਨੇ, ਅਨਾਉਂਸਮੈਂਟ ਕੀਤਾ।
ਹੂੰ
ਅਗਲੀ ਗੱਲ ਹੈ, ਅੰਦੋਲਨ ਦਾ ਪ੍ਰੈਸ਼ਰ ਕਿੰਨਾ ਕੁ ਹੈ। ਪਿੱਛੇ ਸਰਕਾਰ ਦਾ ਪਿਊਸ਼ ਗੋਇਲ ਦਾ ਬਿਆਨ ਆਇਆ ਮੰਤਰੀ ਦਾ, ਉਹ ਮੰਤਰੀ ਜੀ ਕਹਿੰਦੇ ਨੇ ਬਈ ਜੂਟ ਤੇ ਜਿਹੜੀ ਕਪਾਹ ਹੈ, ਅਗਰ ਇਹਨੂੰ ਐਮਐਸਪੀ ਤੋਂ ਘੱਟ ਵਿਕੂਗੀ ਤਾਂ ਫਿਰ ਅਸੀਂ ਖਰੀਦਾਂਗੇ। ਇਹਦਾ ਮਤਲਬ ਇਹ ਕਿਹਦਾ ਦਬਾਅ ਹੈ?
ਅੰਦੋਲਨ ਦਾ, ਹੂੰ ਹੂੰ ਮੰਨ ਲਈ ਗੱਲ ਵੀ ਇਹ ਅੰਦੋਲਨ ਦੇ ਦਬਾਅ ਕਰਕੇ ਸਰਕਾਰ ਬਹੁਤ ਕੁਝ ਮੰਨੇਗੀ, ਪਰ ਜਿਹੜੇ ਪਿੱਛੇ ਬੈਠੀ ਉਹ ਇਹ ਵੀ ਗੱਲ ਕਹਿੰਦੇ ਕਿ ਡੱਲੇਵਾਲ ਤੇ ਪੰਧੇਰ ਨੇ ਇਹਨੂੰ ਸਿੱਖ ਵਰਸਸ ਕਾਮਰੇਡ ਬਣਾਤਾ ਇਸ ਮਸਲੇ ਨੂੰ।
ਅੰਦੋਲਨ ਦਾ ਦਬਾਅ ਹੈ। ਨਹੀਂ ਤਾਂ ਤੁਸੀਂ ਦੇਖਦੇ ਹੋ ਸੀਸੀਆਈ ਬਾਹਰ ਹੀ ਨਹੀਂ ਨਿਕਲਦੀ ਹੁੰਦੀ। ਯਾਰ
ਉਹ ਕਹਿੰਦੇ ਕਬਜ਼ਾ ਜਾ ਕਰਕੇ ਬਹਿ ਗਏ, ਉਹ ਕਹਿੰਦੇ ਕਾਮਰੇਡ ਤਾਂ ਪਿੱਛੇ ਰਹਿ ਗਏ। ਇਹ ਚੀਜ਼ ਦਾ ਤੁਸੀਂ ਕੁਝ ਕਿਹਾ, ਕਿਤੇ ਗੱਲ ਹੋਈ ਹੈ?
ਨਹੀਂ, ਮੇਰਾ ਨਾ ਤਾਂ ਮਤਲਬ ਦੇਖੋ ਸਿੱਖ ਵਰਸਸ ਕਾਮਰੇਡ ਵਾਲਾ ਕੋਈ ਗੱਲ ਹੈ।
ਹਾਂ
ਸਾਡੇ ਵਿੱਚ ਸਰਜੀਤ ਫੂਲ ਹੈ, ਹੁਣ ਉਹ ਕਮਿਊਨਿਸਟ ਵਿਚਾਰਧਾਰਾ ਦਾ ਬੰਦਾ ਹੈ, ਸਾਡੇ ਵਿੱਚ ਬੈਠਾ ਹੈ।
ਹਾਂ ਹਾਂ।
ਇਹ ਕਿਵੇਂ ਕਹਿੰਦੇ ਆ ਵੀ ਸਿੱਖ ਵਰਸਸ ਕਾਮਰੇਡ ਬਣਾਤਾ? ਯਾਰ ਇਹ ਤਾਂ ਮਤਲਬ ਬੇਤੁਕੀਆਂ ਗੱਲਾਂ ਨੇ, ਬੇਲੋੜੀਆਂ ਗੱਲਾਂ ਨੇ ਜਿਹੜੀਆਂ।
ਮੈਂ ਇੱਕ ਚੈਨਲ ਤੇ ਸੁਣ ਰਿਹਾ ਸੀ, ਚੈਨਲ ਨੇ ਟਾਈਟਲ ਵੀ ਬੜਾ ਠੋਕ ਕੇ ਦਿੱਤਾ ਹੋਇਆ ਸੀ ਕਿ ਡੱਲੇਵਾਲ ਦੀ ਬੋਲਬਾਣੀ ਠੀਕ ਨਹੀਂ ਹੈਗੀ। ਉਹਦੇ ਤੇ ਸ਼ਾਇਦ ਪੰਧੇਰ ਸਾਹਿਬ ਦੀ, ਜੇ ਮੈਂ ਗਲਤ ਨਾ ਹੋਵਾਂ ਤਾਂ ਉਹਨਾਂ ਦੀ ਇੰਟਰਵਿਊ ਚੱਲ ਰਹੀ ਸੀ, ਧਨੇਰ ਧਨੇਰ ਜੀ ਦੀ ਇੰਟਰਵਿਊ ਚੱਲ ਰਹੀ ਸੀ, ਜਿਹੜੇ ਬੂਟਾ ਬੁਰਜਗਿੱਲ ਤੋਂ ਅਲੱਗ ਹੋਏ ਨੇ ਉਹਨਾਂ ਦੀ।
ਚਲੋ ਮੈਨੂੰ ਲੱਗਦਾ ਕਿ ਬੋਲਬਾਣੀ ਹੋ ਸਕਦਾ ਹੈ ਬੰਦਿਆਂ ਦੀ ਸਾਰਿਆਂ ਦੀ ਇੱਕ, ਮਤਲਬ ਮੇਰੀ ਬੋਲਬਾਣੀ ਕਿਸੇ ਨੂੰ ਨਾ ਪਸੰਦ ਹੋਵੇ, ਇਹ ਹੋ ਸਕਦਾ ਹੈ, ਕੋਈ ਜ਼ਰੂਰੀ ਤਾਂ ਨਹੀਂ ਵੀ ਜਿਹੜੀ ਮੈਂ ਬੋਲਦਾ, ਜਿਹੜੀਆਂ ਗੱਲਾਂ ਮੈਂ ਕਹਿੰਦਾ ਉਹ ਸਾਰਿਆਂ ਦੇ ਪਸੰਦ ਆਉਣ।
ਹੂੰ ਹੂੰ
ਲੇਕਿਨ ਜਿਹੜੀਆਂ ਗੱਲਾਂ ਸੱਚਾਈ ਵਾਲੀਆਂ ਨੇ ਉਹ ਕੌੜੀਆਂ ਵੀ ਹੁੰਦੀਆਂ, ਉਹ ਸਾਰਿਆਂ ਦੇ ਪਸੰਦ ਆਉਂਦੀਆਂ ਵੀ ਨਹੀਂ ਹੁੰਦੀਆਂ।
ਹੂੰ
ਹੋ ਸਕਦਾ ਕੋਈ ਮਤਲਬ ਮੇਰੀ ਗੱਲ ਰੜਕ ਗਈ ਹੋਵੇ, ਲੇਕਿਨ ਮੇਰਾ ਕਿਸੇ ਨਾਲ ਕੋਈ ਮਤਲਬ ਨਿੱਜੀ ਲੜਾਈ ਨਹੀਂ ਹੈ, ਨਿੱਜੀ ਮੇਰੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ ਹੈ।
ਅੱਗੇ ਜਾ ਰਹੇ ਹੋ, ਇੱਥੇ ਬੈਠੋਗੇ, ਕਿੱਦਾਂ ਦਾ ਹੋਊਗਾ ਆਉਣ ਵਾਲੇ ਸਮੇਂ 'ਚ?
ਦੇਖੋ ਜਗਮੀਤ, ਅੰਦੋਲਨ ਕਰਨ ਵਾਲਿਆਂ ਵਾਸਤੇ ਅੰਦੋਲਨ ਕਾਹਦੇ ਲਈ ਕਰੀਦਾ ਹੈ? ਅੰਦੋਲਨ ਇਸ ਲਈ ਕਰੀਦਾ ਕਿ ਜੇ ਸਾਡਾ ਸਰਕਾਰ ਤੇ ਦਬਾਅ ਬਣੇ, ਪ੍ਰੈਸ਼ਰ ਬਣੇ।
ਹੂੰ
ਸਰਕਾਰ ਦੇ ਉੱਤੇ ਪ੍ਰੈਸ਼ਰ ਬਣਿਆ ਹੋਇਆ ਹੈ, ਇੱਥੇ ਬੈਠੇ ਲੋਕਾਂ ਦਾ ਪ੍ਰੈਸ਼ਰ ਬਹੁਤ ਮਜ਼ਬੂਤੀ ਨਾਲ ਬਣਿਆ ਹੋਇਆ ਹੈ। ਕੋਈ ਜ਼ਰੂਰੀ ਨਹੀਂ ਸਾਨੂੰ ਕੋਈ ਜੇ ਥੋੜ੍ਹਾ ਕਿ ਅਸੀਂ ਦਿੱਲੀ ਜਾ ਕੇ ਮਤਲਬ ਪ੍ਰੈਸ਼ਰ ਬਣਾਉਣਾ ਹੈ। ਹਾਂ, ਦਿੱਲੀ ਦਾ ਕੂਚ ਦਾ ਐਲਾਨ ਸੀਗਾ ਸਾਡਾ, ਸਰਕਾਰ ਨੇ ਸਾਨੂੰ ਦਿੱਲੀ ਨਹੀਂ ਜਾਣ ਦਿੱਤਾ। ਇੱਕ ਗੱਲ ਸਰਕਾਰ ਨੇ ਸਾਨੂੰ ਇਹ ਕਹੀ ਕਿ ਤੁਸੀਂ ਟਰੈਕਟਰ ਛੱਡੋ ਤੇ ਪੈਦਲ ਚਲੇ ਜਾਓ।
ਅਸੀਂ ਛੇ ਤਰੀਕ ਦੀ ਕਾਲ ਦੇਤੀ ਕਿ ਅਦਰ ਸਟੇਟਾਂ ਤੋਂ ਦਿੱਲੀ ਵੱਲ ਆਉਣ, ਲੇਕਿਨ ਸਵਾਲ ਉੱਥੇ ਕਲੀਅਰ ਹੋ ਗਿਆ ਕਿ ਸਰਕਾਰ ਦੀ ਕਹਿਣੀ ਤੇ ਸਰਕਾਰ ਦੀ ਕਰਨੀ 'ਚ ਕਿੰਨਾ ਫਰਕ ਹੈ। ਕਹਿ ਰਹੇ ਨੇ ਚੈਨਲਾਂ ਤੇ ਪੈਦਲ ਚਲੇ ਜਾਣ, ਲੇਕਿਨ ਜਦੋਂ ਪੈਦਲ ਚੱਲਣ ਵਾਸਤੇ ਤੁਰੇ ਯੂਪੀ ਤੋਂ, ਸਾਡੇ ਵੀਰ ਬੁਲੰਦ ਸ਼ਹਿਰ ਤੋਂ ਜਿਸ ਵੇਲੇ ਚੜ੍ਹਦੇ ਨੇ ਨੋਇਡਾ ਵਾਲੀ ਰੋਡ ਤੇ, ਉੱਥੇ ਉਹਨਾਂ ਨੂੰ ਰੋਕਿਆ ਗਿਆ, ਉਹਨਾਂ ਨੂੰ ਮਜਬੂਰਨ ਉੱਥੇ ਧਰਨਾ ਦੇਣਾ ਪਿਆ ਹਰਪਾਲ ਬਿਲਾਰੀ ਜੀ ਹੋਰਾਂ ਨੂੰ।
ਹੂੰ ਹੂੰ ਮਤਲਬ ਕਿ ਕਿਹਾ ਇਹਨਾਂ ਕੁਝ ਹੋਰ ਤੇ ਕੀਤਾ ਕੁਝ ਹੋਰ।
ਹਾਂ, ਸਪਸ਼ਟ ਹੈ। ਉਸ ਤੋਂ ਬਾਅਦ ਅਨਿਲ ਤਲਾਨ ਜੀ ਸਾਡੇ ਇੱਕ ਉੱਥੋਂ ਆਰਗੇਨਾਈਜੇਸ਼ਨ ਦੇ ਮੁਖੀ ਨੇ, ਉਹਨਾਂ ਦੀ ਆਰਗੇਨਾਈਜੇਸ਼ਨ ਤੁਰੀ ਲੱਖ ਲੱਖ ਵੱਖ-ਵੱਖ ਮਤਲਬ ਜ਼ਿਲ੍ਹਿਆਂ ਤੋਂ, ਔਰ ਉਹਨਾਂ ਨੂੰ ਉਹਨਾਂ ਉਹਨਾਂ ਜ਼ਿਲ੍ਹਿਆਂ 'ਚ ਥਾਣਿਆਂ 'ਚ ਉੱਥੇ ਹੀ ਡਿਟੇਨ ਕੀਤਾ। ਤਾਂ ਫਿਰ ਇਹਦਾ ਮਤਲਬ ਕੀ ਨਿਕਲਦਾ ਹੈ ਕਿ ਯਾਰ ਤੁਸੀਂ ਕਹਿ ਤਾਂ ਰਹੇ ਹੋ ਕਿ ਸ਼ਾਂਤੀ ਨਾਲ ਆ ਕੇ ਪ੍ਰੋਟੈਸਟ ਕਰ ਲਓ, ਉਹਨਾਂ ਨੂੰ ਫਿਰ ਆਉਣ ਕਿਉਂ ਨਹੀਂ ਦਿੱਤਾ ਗਿਆ? ਸੋ ਸਰਕਾਰ ਨੂੰ ਅਸਲ ਸਾਡੇ ਟਰੈਕਟਰਾਂ ਤੋਂ ਅਲਰਜੀ ਨਹੀਂ ਹੈ, ਸਰਕਾਰ ਨੂੰ ਅਲਰਜੀ ਕਿਸਾਨਾਂ ਤੋਂ ਹੈ, ਕਿਸਾਨਾਂ ਦੇ ਮੁੱਦਿਆਂ ਤੋਂ ਹੈ।
ਹੂੰ
ਸਰਕਾਰ ਕਿਸਾਨਾਂ ਦੇ ਮੁੱਦਿਆਂ ਨੂੰ ਉਲਝਾਉਣਾ ਚਾਹੁੰਦੀ ਹੈ, ਇਹਨਾਂ ਨੂੰ ਐਵੇਂ ਜਿਵੇਂ ਲਟਕਾ ਕੇ ਰੱਖ ਕੇ ਕਾਰਪੋਰੇਟ ਪੱਖੀ ਫੈਸਲੇ ਸਰਕਾਰ ਲਗਾਤਾਰ ਲੈ ਰਹੀ ਹੈ।
ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਡੱਲੇਵਾਲ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।